ਹਾਂਜੀ ਦੋਸਤੋ, ਅੱਜ ਦੀ ਆਪਣੀ ਕਹਾਣੀ ਹੈਗੀ ਹੈ ਭਾਈ ਰੂਪਾ ਦੀ ਲਿਖੀ ਹੋਈ ਅਣਵਿਆਹੀ ਮਾਂ। ਕਈ ਕਿਸ਼ਤਾਂ 'ਚ ਆਪਾਂ ਕਹਾਣੀ ਤੁਹਾਨੂੰ ਸੁਣਾਵਾਂਗੇ। ਤੁਸੀਂ ਮੈਨੂੰ ਦੱਸਣਾ ਕਹਾਣੀ ਜਿਹੜੀ ਹੈਗੀ ਹੈ ਆਪਾਂ ਕਿੰਨੇ ਕੁ ਮਿੰਟ ਦੀ ਹੋਣੀ ਚਾਹੀਦੀ ਹੈ। ਚਲੋ ਕਹਾਣੀ ਸ਼ੁਰੂ ਕਰਦੇ ਹਾਂ। AnviahiMaa। ਕਿੰਨੇ ਦਿਨਾਂ ਮਗਰੋਂ ਅੱਜ ਮੈਂ ਗੂੜ੍ਹੀ ਨੀਂਦੇ ਸੌਣ ਦੀ ਸੋਚ ਰਿਹਾ ਸੀ, ਪਰ ਕੋਈ ਅਜੀਬ ਜਿਹੀ ਸ਼ੈ ਮੇਰੇ ਕੰਨਾਂ ਵਿੱਚ ਕੁਝ ਨਾ ਕੁਝ ਕਹਿੰਦੀ ਜਾਪੀ। ਮੈਂ ਡਰ ਗਿਆ। ਖੇਸ ਨੂੰ ਚੰਗੀ ਤਰ੍ਹਾਂ ਆਪਦੇ ਉੱਪਰ ਲਪੇਟ ਲਿਆ, ਜਿਵੇਂ ਮੈਂ ਇੰਜ ਕਰਕੇ ਆਪਣੇ ਆਪ ਨੂੰ ਉਸ ਓਪਰੀ ਸ਼ੈ ਤੋਂ ਬਚਾ ਲਿਆ ਹੋਵੇ। ਸਿਰਹਾਣੇ ਪਿਆ ਦੀਵਾ ਬੁਝ ਗਿਆ। ਮਨ ਹੋਰ ਬੇਚੈਨ ਹੋ ਗਿਆ। ਜਿਵੇਂ ਕਹਿੰਦੇ ਹੁੰਦੇ ਐ ਕਿ ਇਕੱਲੇ ਬੰਦੇ ਨੂੰ ਤਾਂ ਘਰ ਦੀਆਂ ਕੰਧਾਂ ਵੀ ਖਾਣ ਨੂੰ ਆਉਂਦੀਆਂ। ਮੈਂ ਖੇਸ ਮੂੰਹ ਉੱਤੋਂ ਲਾਹਿਆ, ਮੁੜਕੋ ਮੁੜਕੀ ਹੋਇਆ। ਮੈਂ ਤੌੜੇ ਵੱਲ ਭੱਜਿਆ, ਪਾਣੀ ਪੀਤਾ ਤੇ ਮੰਜੇ ਦੀ ਬਾਹੀ 'ਤੇ ਹੀ ਬੈਠ ਗਿਆ। ਕਿੰਨਾ ਹੀ ਚਿਰ ਮੈਂ ਆਪਣੇ ਪੈਰਾਂ ਵੱਲ ਝਾਕੀ ਗਿਆ। ਮੈਨੂੰ ਫਟੀਆਂ ਅੱਡੀਆਂ ਤੋਂ ਕਚਿਆਣ ਜਿਹੀ ਆਈ। ਫਿਰ ਹਨੇਰੇ ਦਾ ਸਹਾਰਾ ਲੈਂਦਿਆਂ ਮੈਂ ਗੁਆਂਢ ਦੀ ਤਾਈ ਵੱਲ ਝਾਤ ਮਾਰੀ। ਸਭ ਕੁਝ ਠੀਕ ਸੀ। ਮੈਂ ਬੇਫਿਕਰਾ ਹੋ ਕੇ ਸਵੇਰ ਲਈ ਵਿਉਂਤਾਂ ਘੜਨ ਲੱਗਿਆ। ਹੁਣ ਦਿਲ ਨੂੰ ਟਿਕਾਅ ਜਿਹਾ ਸੀ। ਛੱਤ ਦੇ ਬਾਲੇ ਮੇਰੇ ਵੱਲ ਝਾਕ ਰਹੇ ਸੀ, ਮੈਂ ਉਹਨਾਂ ਵੱਲ ਝਾਕ ਰਿਹਾ ਸੀ। ਮੈਨੂੰ ਨਹੀਂ ਸੀ ਪਤਾ, ਪਰ ਹਾਂ, ਇਹ ਮੈਨੂੰ ਸ਼ਾਬਾਸ਼ੀ ਜ਼ਰੂਰ ਦੇ ਰਹੇ ਸੀ। ਘਰ ਵਿੱਚ ਮੈਂ ਇਕੱਲਾ ਰਹਿੰਦਾ ਸੀ। ਛੜੇ ਬੰਦੇ ਦੀ ਕੋਈ ਜੂਨ ਹੈ? ਪਰ ਪਤਾ ਨਹੀਂ ਕਿਉਂ 5 ਕਿੱਲਿਆਂ ਦਾ ਮਾਲਕ ਮੈਂ ਫਿਰ ਵੀ ਛੜਾ ਸੀ। ਭਰਜਾਈਆਂ ਤੇ ਭਾਬੀ ਢਿੱਡੋਂ ਮੇਰੇ ਤੋਂ ਔਖੇ ਸੀ, ਪਰ ਮੈਂ ਕਿਸੇ ਦੀ ਬਹੁਤੀ ਪਰਵਾਹ ਨਹੀਂ ਸੀ ਕਰਦਾ। ਮਾਂ ਬਾਪ ਗੁਜ਼ਰਨ ਤੋਂ ਬਾਅਦ ਆਪ ਰੋਟੀ ਟੁੱਕ ਕਰ ਲੈਂਦਾ। ਕਦੇ-ਕਦੇ ਮਨ ਵਿੱਚ ਆਉਂਦਾ ਕਿ ਜੇ ਮੇਰਾ ਵੀ ਵਿਆਹ ਹੁੰਦਾ, ਮੈਂ ਵੀ ਮੰਜੇ 'ਤੇ ਬੈਠਾ ਟੌਰ ਨਾਲ ਰੋਟੀ ਖਾਂਦਾ। ਪਰ ਫਿਰ ਸੋਚਦਾ, ਯਾਰ ਟੌਰ ਨਾਲ ਤਾਂ ਤੂੰ ਰੋਟੀ ਖਾਂਦਾ, ਰੋਟੀ ਤਾਂ ਮੈਂ ਹੁਣ ਵੀ ਖਾ ਲੈਂਦਾ। ਮੈਂ ਕੁਰਸੀ ਡਾਹ ਲੈਣੀ ਅਤੇ ਇੱਕ ਸਟੂਲ ਜਿਹਾ, ਸਨਮਾਈਕਾ ਥੋੜ੍ਹਾ ਉਹਦਾ ਉਖੜਿਆ ਹੋਇਆ ਸੀ, ਪਰ ਮੈਂ ਜਦੋਂ ਉਹਦੇ 'ਤੇ ਰੋਟੀ ਵਾਲਾ ਥਾਲ ਰੱਖ ਲੈਂਦਾ ਤਾਂ ਬਹੁਤ ਚੰਗਾ ਲੱਗਦਾ। ਫਿਰ ਮੈਂ ਕੁਰਸੀ 'ਤੇ ਬੈਠ ਰੋਟੀ ਖਾਂਦਾ। ਮੇਰੇ ਗੁਆਂਢ ਵਿੱਚ ਇੱਕੋ ਇੱਕ ਤਾਈ, ਜਿਹੜੀ ਵਿਚਾਰੀ ਵਕਤ ਦੀ ਮਾਰੀ ਹੋਈ ਸੀ। ਜਵਾਕ ਕੋਈ ਕੁੱਖੋਂ ਨਾ ਫੁੱਟਿਆ ਅਤੇ ਤਾਇਆ ਫਿਕਰਾਂ ਵਿੱਚ ਹੀ ਸੀ ਵੀ ਤਾਈ ਨੂੰ ਅਲਵਿਦਾ ਕਹਿ ਗਿਆ। ਇਹ ਮੇਰੀ ਤਾਈ ਦਾਈ ਸੀ, ਜਿਹਦੇ ਬੱਚਾ ਨਾ ਹੁੰਦਾ ਜਾਂ ਬੱਚਾ ਟੇਢਾ ਹੁੰਦਾ। ਔਰਤਾਂ ਦੀਆਂ ਹੋਰ ਬਿਮਾਰੀਆਂ ਦੀ ਉਹ ਚੰਗੀ ਮਾਹਰ ਸੀ, ਜਿਹੜੀਆਂ ਵੱਡੀਆਂ ਡਾਕਟਰਨੀਆਂ ਨੂੰ ਵੀ ਫੇਲ੍ਹ ਕਰਦੀ ਸੀ। ਪਰ ਜਿਵੇਂ ਕਹਿੰਦੇ ਹੁੰਦੇ ਨੇ, ਘਰ ਦਾ ਜੋਗੀ ਜੋਗੜਾ, ਬਾਹਰਲਾ ਜੋਗੀ ਸਿੱਧ, ਉਵੇਂ ਤਾਈ ਦਾ ਕੋਈ ਇਲਾਜ ਨਹੀਂ ਸੀ ਕਰ ਸਕਿਆ ਅਤੇ ਤਾਈ ਦੇ ਹੱਥੋਂ ਕਈ ਕੁੱਖਾਂ ਹਰੀਆਂ ਹੋਈਆਂ। ਰਾਤ ਬਰਾਤੇ ਲੋੜ ਪੈਣ 'ਤੇ ਤਾਈ ਮੈਨੂੰ ਭੱਜ ਕੇ ਆਵਾਜ਼ ਮਾਰ ਦਿੰਦੀ, ਮੈਂ ਵੀ ਚਲਿਆ ਜਾਂਦਾ। ਪੁੰਨ ਦਾ ਕੰਮ ਹਰ ਬੰਦੇ ਨੂੰ ਖਿੜੇ ਮੱਥੇ ਕਰਨਾ ਚਾਹੀਦਾ ਹੈ।
ਇੱਕ ਦਿਨ ਕੋਈ ਔਰਤ ਇੱਕ ਕੁੜੀ ਨੂੰ ਲੈ ਕੇ ਆਈ। ਕੁੜੀ ਦਾ ਮੂੰਹ ਵਲੇਟਿਆ ਹੋਇਆ ਸੀ ਤੇ ਰਿਸ਼ਤੇ ਵਿੱਚ ਖੌਰੇ ਕੀ ਲੱਗਦੀ ਸਨ। ਦੋਹੇਂ ਤਾਈ ਕੋਲ ਆ ਕੇ ਰੋਣ ਲੱਗ ਪਈਆਂ। ਮੈਂ ਤਾਈ ਕੇ ਆਟਾ ਰੱਖਣ ਗਿਆ ਸੀ। ਮੈਂ ਝਲਾਨੀ ਵਿੱਚ ਹੀ ਸੀ। ਉਸ ਔਰਤ ਨੇ ਤਾਈ ਨੂੰ ਕਿਹਾ ਕਿ ਬੇਬੇ, ਅੰਦਰ ਆ ਕੇ ਗੱਲ ਸੁਣ। ਮੈਂ ਕਦੇ ਕਿਸੇ ਦੀ ਇੰਜ ਗੱਲ ਤਾਂ ਨਹੀਂ ਸੁਣੀ ਜਿਵੇਂ ਅੱਜ ਉਹਨਾਂ ਦੀਆਂ ਗੱਲਾਂ ਸੁਣਨ 'ਚ ਮੇਰੀ ਉਤਸੁਕਤਾ ਸੀ। ਤਾਈ ਤੇ ਉਹ ਔਰਤ ਅੰਦਰ ਚਲੀਆਂ ਗਈਆਂ। ਮਗਰ ਹੀ ਉਹ ਕੁੜੀ ਤੇ ਔਰਤ ਬੋਲੀ, ਬੇਬੇ, ਦਾਈਆਂ ਕੋਲੇ ਕਾਹਦੇ ਪਰਦੇ ਹੁੰਦੇ ਐ? ਤੂੰ ਸਾਡੀ ਇੱਕ ਲਾਜ ਰੱਖ। ਆਹ ਬੇਵਾ ਨੇ ਢਿੱਡ ਕਰਵਾ ਲਿਆ, ਕੁਆਰੀ ਨੇ ਖੌਰੇ ਕਿਹਦਾ ਬੀ ਲਈ ਫਿਰਦੀ ਐ। ਬਸ ਬੇਬੇ, ਸਾਡੀ ਇੱਜ਼ਤ ਰੱਖ, ਤੇਰੇ ਹੱਥ ਆ ਹੁਣ ਸਾਡੀ ਇੱਜ਼ਤ, ਕੋਈ ਹੱਲ ਕਰ। ਤਾਈ ਡਰ ਗਈ। ਹਾਏ ਹਾਏ ਭਾਈ, ਤੂੰ ਇਹ ਕੀ ਕਹੀ ਜਾਨੀ ਆ? ਮੈਂ ਹੁਣ ਦੱਸ ਇਹਦਾ ਕੀ ਕਰਾਂ? ਕੇਸ ਕਰਨਾ ਉਹ ਮੈਂ ਕਰ ਦੂੰ। ਔਰਤ ਹਰਖ ਵਿੱਚ ਬੋਲੀ, ਬੇਬੇ, ਜੰਮਦੇ ਜਵਾਕ ਦੀ ਸੰਘੀ ਘੁੱਟ ਦੇ, ਇਹ ਮੇਰੀ ਭਾਣਜੀ ਐ। ਪਹਿਲਾਂ ਤਾਂ ਪਤਾ ਨਹੀਂ ਲੱਗਿਆ, ਜਦੋਂ ਢਿੱਡ ਦਿਖਾਈ ਦੇਣ ਲੱਗਿਆ ਤਾਂ ਮਾਂ ਨੇ ਡਰਦੀ ਨੇ ਮੇਰੇ ਕੋਲ ਭੇਜਤੀ। ਬੇਵਾ, ਹੁਣ ਬੇਬੇ ਤੂੰ ਕਰ ਕੋਈ ਹੱਲ, ਮੈਂ ਬਹੁਤ ਆਸਾਂ ਲੈ ਕੇ ਆਈ ਹਾਂ ਤੇਰੇ ਕੋਲੇ। ਤਾਈ ਨੇ ਸਾਫ਼ ਮਨ੍ਹਾ ਕਰਤਾ। ਪਰ ਜਦੋਂ ਉਸ ਔਰਤ ਨੇ ਤਾਈ ਦੇ ਹੱਥ ਉੱਤੇ ਸੋਨੇ ਦੀ ਮੁੰਦਰੀ ਰੱਖਤੀ ਕਿ ਪੈਸੇ ਤੈਨੂੰ ਕੰਮ ਹੋਏ ਤੋਂ ਬਾਅਦ ਦਿਉ, ਤਾਂ ਤਾਈ ਖੌਰੇ ਕਿਵੇਂ ਮੰਨ ਗਈ। ਮੇਰਾ ਲੂੰ ਕੰਡਾ ਖੜ੍ਹਾ ਹੋ ਗਿਆ। ਸੋਚਿਆ, ਤਾਈ ਦੇ ਆਪਦੇ ਔਲਾਦ ਨਹੀਂ, ਪਰ ਇਹ ਪਾਪ ਉਹ ਕਿਵੇਂ ਕਰੂਗੀ? ਮੈਨੂੰ ਤਾਈ 'ਤੇ ਬਹੁਤ ਗੁੱਸਾ ਆਇਆ। ਉਹ ਔਰਤ ਬੋਲੀ ਕਿ ਅਸੀਂ ਕੱਲ੍ਹ ਆਥਣੇ ਆਵਾਂਗੀਆਂ, ਤੂੰ ਤਿਆਰ ਰਹੀਂ, ਬਸ ਕਿਸੇ ਤੀਜੇ ਬੰਦੇ ਦੇ ਕੰਨੀਂ ਗੱਲ ਨਾ ਪਵੇ। 2-4 ਦਿਨ ਅਸੀਂ ਤੇਰੇ ਕੋਲ ਰਹਾਂਗੀਆਂ ਜਾਂ ਕੁੜੀ ਨੂੰ ਤੇਰੇ ਕੋਲ ਛੱਡ ਜਾਊਂ। ਤੇਰੇ 'ਤੇ ਤਾਂ ਮੈਨੂੰ ਇਤਬਾਰ ਐ ਬੇਬੇ, ਮੇਰੇ ਵੀ ਕੇਸ ਵੇਖ ਲਾ ਤੂੰ ਹੀ ਕੀਤੇ ਐ। ਵੇਖਣ ਵਿੱਚ ਉਹ ਚੰਗੇ ਘਰੋਂ ਲੱਗਦੀਆਂ ਸੀ, ਪਰ ਮੈਨੂੰ ਪਤਾ ਨਹੀਂ ਕਿਉਂ ਉਸ ਕੁੜੀ 'ਤੇ ਤਰਸ ਜਿਹਾ ਆਇਆ। ਮੈਥੋਂ ਰੋਟੀ ਵੀ ਨਾ ਪੱਕੀ, ਕੋਈ ਕੰਮ ਵੀ ਨਾ ਹੋਇਆ। ਮੈਨੂੰ ਵਾਰ-ਵਾਰ ਉਹ ਕੁੜੀ ਦਿਸੀ ਜਾਵੇ। ਮਨ ਵਿੱਚ ਬਹੁਤ ਕੁਝ ਆਈ ਜਾਵੇ ਕਿ ਕੀ ਕਰਾਂ। ਰਾਤ ਰੋਟੀ ਮੈਂ ਖਾਧੀ ਨਾ। ਮਨ ਵਿੱਚ ਸੋਚਿਆ ਕੁਝ ਨਾ ਕੁਝ, ਆਖਰ ਮੈਂ ਆਰਾਮ ਦੀ ਨੀਂਦ ਸੌਂ ਹੀ ਗਿਆ। ਸਵੇਰ ਹੀ ਤਾਈ ਕੋਲ ਗਿਆ। ਤਾਈ ਪੀੜ੍ਹੀ 'ਤੇ ਬੈਠੀ ਸੂਤ ਕੱਤੀ ਜਾਵੇ। ਮੈਂ ਤਾਈ ਦੇ ਬਰੋਬਰ ਹੀ ਪੈਰੀਂ ਭਾਰ ਬੈਠ ਗਿਆ। ਮੈਨੂੰ ਇੰਜ ਲੱਗਿਆ, ਇੰਜ ਬੈਠਿਆਂ ਵੇਖ ਕੇ ਤਾਈ ਕਹਿੰਦੀ, ਮੰਜਾ ਪੀੜ੍ਹੀ ਲੈ ਲਾ ਭਾਈ ਨੇਕ, ਕਿਵੇਂ ਸੁੱਖ ਆ? ਅੱਜ ਸੁਨੇਹਾ ਹੀ ਤਾਈ ਕੋਲ ਆ ਗਿਆ। ਮੈਂ ਉਂਝ ਹੀ ਬੈਠਾ ਰਿਹਾ। ਅੱਜ ਤੱਕ ਤਾਈ ਕੋਲ ਇੰਨੀ ਸੰਗ ਨਹੀਂ ਸੀ ਵਿਖਾਈ। 40 ਵਰ੍ਹਿਆਂ ਦੀ ਉਮਰ ਮੇਰੀ ਹੋ ਚੱਲੀ ਹੈ, ਪਰ ਅੱਜ ਗੱਲ ਕਹਿਣ ਤੋਂ ਮੈਂ ਝਿਜਕ ਰਿਹਾ ਸੀ। ਤਾਈ ਨੇ ਫੇਰ ਕਿਹਾ, ਵੇ ਨੇਕ, ਕੀ ਹੋ ਗਿਆ ਤੈਨੂੰ? ਕਿਉਂ ਕੁੜੀਆਂ ਵਾਂਗੂ ਬਹਿ ਗਿਆ ਆ ਕੇ? ਅਗਲੇ ਭਾਗ 'ਚ ਬਾਕੀ ਪੜ੍ਹਾਂਗੇ ਆਪਾਂ।
ਮੈਂ ਪਹਿਲਾਂ ਕੁਝ ਸੋਚੀ ਗਿਆ, ਫਿਰ ਜਿਵੇਂ ਡਰਦਿਆਂ ਹੋਇਆਂ ਆਪਣੀ ਗੱਲ ਛੇਤੀ ਨਾਲ ਨਿਬੇੜ ਤੇ ਕਿਹਾ, ਤਾਈ, ਉਹ ਜਵਾਕ ਮੈਂ ਲੈਣਾ। ਤਾਈ ਨੂੰ ਗੱਲ ਦੀ ਸਮਝ ਨਾ ਲੱਗੀ। ਮੈਂ ਹੁਣ ਧੀਰਜ ਫੜ ਗਿਆ। ਬੋਲਿਆ, ਤਾਈ, ਜਿਹੜੀ ਕੱਲ੍ਹ ਔਰਤ ਤੇ ਉਹ ਕੁੜੀ ਆਈਆਂ ਸੀ ਨਾ, ਮੈਂ ਉਹਨਾਂ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ। ਤੂੰ ਸਾਰੀ ਉਮਰ ਪਾਪ ਨਹੀਂ ਖੱਟਿਆ, ਪਰ ਹੁਣ ਜਾਂਦੀ ਉਮਰੇ ਆਪਦੇ ਸਿਰ ਕਾਹਨੂੰ ਪਾਪ ਕਰਾਉਣਾ? ਜਿਹੜਾ ਜੰਮਦਾ ਬੱਚਾ ਹੋਊ, ਉਹ ਤੂੰ ਮੈਨੂੰ ਦੇ ਦੀਂ। ਤਾਈ, ਵੇ ਨੇਕ, ਮੈਂ ਕਦੋਂ ਪਾਪ ਕਰਦੀ ਆਂ? ਪਰ ਤੈਨੂੰ ਪਤਾ ਅੱਜ ਕੱਲ੍ਹ ਕੀ ਕੁਝ ਹੋ ਰਿਹਾ। ਜੇ ਇਹ ਕਿਸੇ ਹਸਪਤਾਲ ਜਾਂਦੇ, ਉਹ ਵੀ ਤਾਂ। ਤਾਈ ਚੁੱਪ ਜਿਹੀ ਕਰ ਗਈ। ਤਾਈ ਦੀ ਗੱਲ ਪੂਰੀ ਹੋਣ ਤੋਂ ਪਹਿਲਾਂ ਹੀ ਮੈਂ ਬੋਚ ਲਈ ਤੇ ਕਿਹਾ, ਤਾਈ, ਰੱਬ ਨੇ ਕੋਈ ਵਸੀਲਾ ਬਣਾ ਕੇ ਉਹਨੂੰ ਤੇਰੇ ਕੋਲ ਭੇਜਿਆ। ਬਸ ਇਹ ਰੱਬ ਦੀ ਰਜ਼ਾ ਸਮਝ, ਤੂੰ ਉਹਦਾ ਜੰਮਦਾ ਬੱਚਾ ਮੇਰੀ ਝੋਲੀ ਪਾ ਦੇ, ਭਾਵੇਂ ਕੁੜੀ ਹੋਵੇ ਭਾਵੇਂ ਮੁੰਡਾ। ਤਾਈ ਕੁਝ ਸੋਚਣ ਲੱਗੀ, ਪਰ ਮੇਰੇ ਹਾੜੇ ਕੱਢਦੇ ਨੂੰ ਵੇਖ ਕੇ ਉਹ ਕਹਿੰਦੀ, ਵੇਖਾਂਗੇ ਜਿਹੋ ਜਿਹਾ ਵੇਲਾ ਆਊਗਾ। ਮੈਂ ਰਾਤ ਦਾ ਭੁੱਖਾ ਸੀ, ਪਰ ਸੱਚਮੁੱਚ ਮੇਰੀ ਭੁੱਖ ਮਰ ਗਈ। ਮੈਂ ਆਪਦੇ ਕੱਚੇ ਵਿਹੜੇ ਵਿੱਚ ਗੇੜੇ ਕੱਢ ਰਿਹਾ ਸੀ ਕਿ ਕਦੋਂ ਉਹ ਆਉਣ। ਸੱਚੀਂ ਮੇਰੇ ਮਨ ਵਿੱਚ ਬੜੀ ਖੁਸ਼ੀ ਸੀ। 4 ਕੁ ਵਜੇ ਦਾ ਟਾਈਮ, ਕੁੜੀ ਦਾ ਰੰਗ ਪੀਲਾ ਭੂਕ ਵਰਗਾ ਹੋਇਆ ਪਿਆ। ਸ਼ਾਇਦ ਉਹਨੂੰ ਦਰਦ ਲੱਗੇ ਹੋਏ ਸੀ। ਉਹ ਆਉਂਦੀਆਂ ਮੇਰੇ ਨਜ਼ਰੀਂ ਪਈਆਂ। ਮੈਂ ਤਾਈ ਕੋਲ ਗਿਆ। ਤਾਈ 'ਤੇ ਮੈਨੂੰ ਅਜੇ ਵੀ ਭਰੋਸਾ ਨਹੀਂ ਸੀ, ਕਿਉਂਕਿ ਹੁਣ ਤਾਈ ਲਾਲਚ ਵਿੱਚ ਸੀ ਤੇ ਲਾਲਚੀ ਬੰਦੇ 'ਤੇ ਕਦੇ ਭਰੋਸਾ ਨਹੀਂ ਕਰਨਾ ਚਾਹੀਦਾ। ਮੈਂ ਤਾਈ ਨੂੰ ਫੇਰ ਠੋਕਰ ਕੇ ਆਇਆ। ਚੇਤੇ ਆਇਆ, ਵੱਡੇ ਭਾਈ ਦੇ ਵਿਆਹ ਵੇਲੇ ਮੈਨੂੰ 2 ਆਨੇ ਭਰ ਛਾਂਪ ਪਾਈ ਸੀ। ਉਹ ਮੇਰੇ ਟਰੰਕ ਵਿੱਚ ਹੀ ਸੀ। ਟਰੰਕ ਖੋਲ੍ਹ ਕੇ ਮੈਂ ਛਾਂਪ ਕੱਢੀ। ਇੱਕ ਛੋਟਾ ਤੋਹਫ਼ਾ ਵੀ ਸੀ। ਮੈਂ ਭੱਜ ਕੇ ਤਾਈ ਨੂੰ ਫੜਾ ਆਇਆ। ਉਹ ਦੋਵੇਂ ਸਵਾਤ ਅੰਦਰ ਸੀ। ਤਾਈ ਨੇ ਮੈਨੂੰ ਕਿਹਾ, ਹੁਣ ਤੂੰ ਮੇਰੇ ਨੇੜੇ ਤੇੜੇ ਰਹੀਂ, ਮੈਂ ਜੰਮਦਾ ਜਵਾਕ ਤੇਰੀ ਝੋਲੀ ਪਾਉਣਾ, ਜਵਾਕ ਦੀ ਰੋਂਦੇ ਦੀ ਚੂੰ ਵੀ ਨਾ ਸੁਣੇਂ। ਮੈਂ ਤਾਈ ਦੀ ਹਰ ਗੱਲ ਮੰਨਣ ਨੂੰ ਤਿਆਰ ਸੀ। ਮੈਂ ਉਵੇਂ ਹੀ ਕੀਤਾ। ਤਾਈ ਦੇ ਨੇੜੇ ਤੇੜੇ ਰਿਹਾ, ਅਰਦਾਸਾਂ ਕੀਤੀਆਂ ਤੇ ਜਵਾਕ ਦੀ ਪਹਿਲੀ ਕਿਲਕਾਰੀ ਨਾਲ ਮੇਰੀਆਂ ਬਰਾਛਾਂ ਖਿੜ ਗਈਆਂ। ਤਾਈ ਨੇ ਔਰਤ ਨੂੰ ਪਤਾ ਨਹੀਂ ਕੀ ਕਿਹਾ ਤੇ ਆਪ ਜਵਾਕ ਲੈ ਕੇ ਮੇਰੇ ਕੋਲ ਆ ਗਈ। ਹਾਏ ਹਾਏ, ਇੰਨਾ ਸੋਹਣਾ ਜਵਾਕ, ਰੂੰ ਵਰਗਾ। ਪੁਰਾਣੇ ਜਿਹੇ ਖੇਸ ਵਿੱਚ ਲਪੇਟਿਆ ਮੈਨੂੰ ਫੜਾ ਕੇ ਤਾਈ ਬੋਲੀ, ਹੁਣ ਇੱਥੋਂ ਚਲਾ ਜਾ, ਉਹਨਾਂ ਨੂੰ ਭਿਣਕ ਨਾ ਪੈ ਜੇ। ਤੂੰ ਇਹਨੂੰ ਆਪਦੇ ਅੰਦਰਲੀ ਸਵਾਤ 'ਚ ਰੱਖੀਂ। ਬਾਕੀ ਤੈਨੂੰ ਪਤਾ ਹੀ ਹੈ ਵੀ ਇੰਨਾ ਕੁ ਨਵਾਂ ਜੰਮਿਆ ਬੱਚਾ ਕਿਵੇਂ ਰੱਖਣਾ ਹੈ। ਮੈਂ ਹਾਂ ਕਹੀ, ਕਿਉਂਕਿ ਅਕਸਰ ਹੀ ਤਾਈ ਜੇ ਕਿਸੇ ਦਾ ਕੇਸ ਹੁੰਦਾ ਮੈਨੂੰ ਸੱਦ ਲੈਂਦੀ ਸੀ। ਮੈਂ ਉਤਲਾ ਓੜ ਪੋੜ ਕਰਨਾ ਜਾਣਦਾ ਸੀ। ਮੈਂ ਛੇਤੀ ਦੇਣੇ ਆਪਦੇ ਘਰ ਆ ਗਿਆ। ਬੱਚੇ ਦੇ ਮੂੰਹ 'ਤੇ ਭਲੂਣ ਜਿਹੀ ਸੀ। ਮੈਂ ਡਰ ਗਿਆ, ਕਿਤੇ ਇਹਨੂੰ ਕੁਝ ਹੋ ਨਾ ਜਾਏ। ਮੈਨੂੰ ਪਤਾ ਲੱਗਿਆ ਕਿ ਬੱਚਾ ਜੰਮਦਾ ਐਂ ਹੀ ਹੁੰਦਾ। ਮੈਨੂੰ ਉਹ ਬੱਚਾ ਫੜ ਕੇ ਬਹੁਤ ਸਕੂਨ ਮਿਲਿਆ। ਸ਼ਾਇਦ ਹੀ ਸ਼ਹਿਦ ਦੀ ਡੱਬੀ ਕੱਢੀ, ਮੂੰਹ ਨੂੰ ਥੋੜ੍ਹਾ ਜਿਹਾ ਸ਼ਹਿਦ ਲਾਇਆ। ਮੈਂ ਐਂ ਵੀ ਨਾ ਪੁੱਛਿਆ ਕਿ ਇਹ ਮੁੰਡਾ ਕਿ ਕੁੜੀ ਹੈ। ਜਵਾਕ ਰੋਣ ਲੱਗਿਆ, ਮੈਂ ਡਰ ਗਿਆ। ਭਾਵੇਂ ਤਾਈ ਕੇ ਘਰ ਤੋਂ ਕਿੰਨੀਆਂ ਵਿੱਥਾਂ 'ਤੇ ਸੁਹਾਤ ਸੀ, ਬਾਕੀ ਬੂਹਾ ਲੱਗਿਆ ਹੋਇਆ ਸੀ, ਪਰ ਮੇਰੇ ਮਨ ਨੂੰ ਡਰ ਸੀ। ਮੈਂ ਸਟੋਪ ਚਲਾਇਆ, ਦੁੱਧ ਗਾਂ ਦਾ ਤੱਤਾ ਕੀਤਾ ਤੇ ਕੌਲੀ 'ਚ ਪਾ ਕੇ ਰੂੰ ਦੇ ਫੰਬੇ ਦੀ ਬੱਤੀ ਬਣਾ ਕੇ ਹੌਲੀ-ਹੌਲੀ ਉਹਦੇ ਮੂੰਹ ਨੂੰ ਲਾਉਣ ਲੱਗਿਆ। ਇਹ ਸਮਾਂ ਮੇਰੇ ਲਈ ਬਹੁਤ ਔਖਾ ਸੀ, ਪਰ ਮੈਂ ਹਾਰਿਆ ਨਹੀਂ। ਜ਼ਿੰਦਗੀ ਨੂੰ ਜਿਉਣ ਦਾ ਸਵਾਦ ਤਾਂ ਹੁਣ ਆਉਣਾ ਸੀ। ਬੱਚਾ ਬੱਤੀ ਨੂੰ ਚੂਸਦਾ ਥੱਕ ਜਾਂਦਾ ਤਾਂ ਉਹ ਸੌਂ ਜਾਂਦਾ। ਫੇਰ ਮੈਨੂੰ ਉਹਦੇ ਪੁਰਾਣੇ ਖੇਸ ਵਿੱਚ ਮੈਂ ਉਹਨੂੰ ਲਪੇਟਦਾ। ਸੂਗ ਜਿਹੀ ਆਈ। ਮੈਂ ਸੰਦੂਕ ਖੋਲ੍ਹਿਆ, ਉਹਦੇ ਵਿੱਚੋਂ ਇੱਕ ਨਵਾਂ ਨਕੋਰ ਖੇਸ ਕੱਢਿਆ ਤੇ ਉਹਦੇ ਵਿੱਚ ਬੱਚਾ ਲਪੇਟਿਆ। ਰੱਬ ਦਾ ਸ਼ੁਕਰ ਆ ਕਿ ਇਹ ਮੇਰੀ ਧੀ ਸੀ। ਹੁਣ ਮੈਂ ਆਪਦੇ ਆਪ ਨੂੰ ਸਰਦਾਰ ਨੇਕ ਸਿਉਂ ਕਹਾਇਆ ਕਰਾਂਗਾ। ਮੈਂ ਜਵਾਕ ਦੇ ਪੋਤੜੇ ਬਣਾਏ, ਕਿੰਨਾ ਹੀ ਕੁਝ ਕੀਤਾ। ਲਗਭਗ ਹੁਣ ਮੇਰੇ ਕੰਮ ਵਧ ਗਏ ਸਨ। ਤਾਈ ਨੇ ਉਸ ਔਰਤ ਨੂੰ ਕਿਹਾ, ਜਿੱਥੇ ਗੱਲ ਹੈਗੀ ਐ ਨੱਪ ਦਿਓ। ਮੈਂ ਜਵਾਕ ਦਾ ਕੰਮ ਮੁਕਾ ਤਾ, ਉਸ ਕੁੜੀ ਦੇ ਦਿਲ 'ਤੇ ਖੌਰੇ ਕੀ ਬੀਤੀ ਹੋਊ। ਤਾਈ ਦੱਸਦੀ ਸੀ ਕਿ ਕੁੜੀ ਨੇ ਇਹ ਗੱਲ ਸੁਣ ਕੇ ਇੱਕ ਲੰਬਾ ਹੌਂਕਾ ਲਿਆ ਸੀ। ਤਾਈ ਦੇ ਚਿਹਰੇ 'ਤੇ ਛਾਈ ਖੁਸ਼ੀ ਦੱਸਦੀ ਸੀ ਕਿ ਤਾਈ ਨੂੰ ਉਹਨਾਂ ਨੇ ਖੌਰੇ ਹੋਰ ਕੀ ਕੁਛ ਪੈਸੇ ਦੇਣੇ ਐ। ਜਾਪੇ ਵਾਲੀ ਕੁੜੀ ਜਰਵਾਣੀ ਸੀ। ਉਹ 2 ਦਿਨਾਂ ਵਿੱਚ ਹੀ ਠੀਕ ਹੋ ਗਈ, ਆਪਣੇ ਘਰੇ ਚਲੀ ਗਈ। ਕਹਿੰਦੇ ਹੁੰਦੇ ਆ ਕਿ ਧੀਆਂ ਬਹੁਤ ਭੋਲੀਆਂ ਵੀ ਹੁੰਦੀਆਂ। ਸੱਚਮੁੱਚ ਮੇਰੀ ਧੀ ਨੂੰ ਜਿਵੇਂ ਪਤਾ ਲੱਗ ਗਿਆ ਕਿ ਮੈਂ ਇੱਥੇ ਰੋਈ ਤਾਂ ਮੈਨੂੰ ਕੋਈ ਚੱਕ ਕੇ ਲੈ ਜਾਊ। ਉਹ ਚੁੱਪ ਕਰਕੇ ਸੌਂ ਜਾਂਦੀ। ਭੁੱਖ ਲੱਗਦੀ ਤਾਂ ਮੂੰਹ ਵਿੱਚ ਉਂਗਲ ਪਾ ਲੈਂਦੀ। ਮੈਂ ਦੁੱਧ ਪਿਆ ਕੇ ਉਹਦੇ ਪੋਤੜੇ ਬਦਲ ਦਿੰਦਾ, ਫਿਰ ਧੋ ਵੀ ਦਿੰਦਾ। ਹੁਣ ਜ਼ਿਆਦਾ ਕੋਈ ਖਤਰਾ ਨਹੀਂ ਸੀ। ਮੈਂ ਕਿੰਨੇ ਦਿਨ ਤਾਂ ਬਾਹਰ ਹੀ ਨਹੀਂ ਨਿਕਲਿਆ। ਤਾਈ ਮੇਰੇ ਕੋਲ ਗੇੜਾ ਮਾਰ ਜਾਂਦੀ। ਸ਼ਹਿਰੋਂ ਸਮਾਨ ਲੈ ਕੇ ਆਉਣਾ ਸੀ, ਕੁੜੀ ਦੀ ਕੱਪੜੇ ਤੇ ਹੋਰ ਨਿੱਕ ਸੁੱਕ। ਮੈਂ ਸੋਚਿਆ ਤਾਈ ਕੋਲ ਆਪਦੀ ਧੀ ਨੂੰ ਛੱਡ ਜਾਵਾਂ। ਗੇਟ ਟੱਪਣ ਲੱਗਿਆ ਤਾਂ ਮਨ 'ਚ ਆਇਆ ਤੇ ਤਾਈ ਨੂੰ ਕਿਹਾ, ਆਹ ਚੱਕ ਤਾਈ ਪੈਸੇ, ਜਵਾਕ ਦੇ ਕੱਪੜੇ, ਸਾਬਣ, ਸੋਡਾ ਸਾਰਾ ਕੁਝ ਲੈ ਕੇ ਸ਼ਹਿਰੋਂ ਆ। ਮੇਰਾ ਚਿੱਤ ਨਹੀਂ ਮੰਨਦਾ ਜਾਣ ਨੂੰ ਤਾਈ ਬਣ ਕੇ, ਕਿਰਾਇਆ ਵੀ ਤੇਰਾ ਵਿੱਚ ਹੀ ਹੈ, ਤੂੰ ਆਹ ਸਮਾਨ ਲਿਆ ਦੇ ਮੈਨੂੰ। ਤਾਈ ਸਮਾਨ ਲੈਣ ਚਲੀ ਗਈ। ਮੇਰੇ ਕੋਲ ਮੇਰੇ ਯਾਰ ਬੇਲੀ ਆਉਂਦੇ ਤਾਂ ਮੈਂ ਉਹਨਾਂ ਨੂੰ ਅੰਦਰ ਨਾ ਲੈ ਕੇ ਆਉਂਦਾ, ਸਗੋਂ ਬਾਹਰੋਂ ਬਾਹਰ ਹੀ ਮੋੜ ਦਿੰਦਾ। ਸਭ ਹੈਰਾਨ ਸੀ ਕਿ ਇਹ ਖੇਤ ਵੀ ਨਹੀਂ ਗੇੜਾ ਮਾਰਦਾ। ਮੇਰੇ ਖੇਤ ਦਾ ਗੁਆਂਢੀ ਮੈਨੂੰ ਦੱਸਣ ਆਇਆ ਕਿ ਨਰਮੇ ਨੂੰ ਸੁੰਡੀ ਪੈ ਗਈ ਐ, ਉਹ 'ਤੇ ਸਪਰੇਅ ਛਿੜਕ ਦੇ। ਮੈਂ ਉਹਨੂੰ ਮਿੰਨਤ ਕੀਤੀ ਕਿ ਯਾਰ ਮੇਰੀ ਸਿਹਤ ਠੀਕ ਨਹੀਂ, ਤੂੰ ਇਉਂ ਕਰ, ਨੰਦੀ ਕਿਆਂ ਕੋਲੋਂ ਨਾ ਮੇਰਾ ਨਾਂ ਲੈ ਕੇ ਸਪਰੇਅ ਲੈ ਆ ਅਤੇ ਛਿੜਕ ਦੇ, ਉਹਦੇ ਪੈਸੇ ਮੈਥੋਂ ਲੈ ਜੀਂ। ਮੇਰੇ ਯਾਰ ਵੀ ਰੱਬ ਵਰਗੇ ਸੀ, ਉਹਨਾਂ ਨੇ ਆਪ ਹੀ ਨਰਮਾ ਵੇਖਿਆ, ਪਰ ਇਹ ਗੱਲ ਕਿੱਥੇ ਗੁੱਝੀ ਰਹਿੰਦੀ ਹੈ। ਮੇਰਾ ਇੱਕ ਯਾਰ ਮੇਰੇ ਕੋਲ ਆਇਆ ਤੇ ਸਿੱਧਾ ਹੀ ਬੋਲਿਆ, ਆਹ ਜਵਾਕ ਕਿਹਦਾ ਲੈ ਕੇ ਆਇਆ? ਸੱਚ ਦੱਸ, ਝੂਠ ਨਾ ਬੋਲੀਂ, ਆਪਾਂ ਪੱਗ ਵੱਟ ਯਾਰ ਆਂ। ਤੇਰੀ ਭਰਜਾਈ ਵੀ ਮੈਨੂੰ ਪੁੱਛਦੀ ਸੀ ਕਿ ਜਵਾਕ ਕਿਹਦਾ। ਬਾਕੀ ਅਗਲੇ ਭਾਗ ਵਿੱਚ।
ਮੈਂ ਖਾਮੋਸ਼ ਹੋ ਗਿਆ। ਕੀ ਬੋਲਾਂ? ਮਨ ਵਿੱਚ ਸੋਚਣ ਲੱਗਾ। ਆਖ਼ਰ ਤਾਰੇ ਨੇ ਮੈਨੂੰ ਫੇਰ ਹਲੂਣਿਆ ਤੇ ਕਿਹਾ, ਬੋਲਦਾ ਨਹੀਂ ਯਾਰ, ਗੱਲ ਕੀ ਏ? ਮੈਨੂੰ ਤੇਰੇ 'ਤੇ ਇੰਨਾ ਹੀ ਭਰੋਸਾ ਸੀ। ਮੇਰੀਆਂ ਅੱਖਾਂ ਵਿੱਚ ਪਾਣੀ ਆ ਗਿਆ। ਮੈਂ ਕਿਹਾ, ਯਾਰ, ਮੈਂ ਇੱਕ ਧੀ ਗੋਦ ਲਈ ਐ, ਪਰ ਤੂੰ ਕਿਸੇ ਕੋਲੇ ਭਾਫ ਨਾ ਕੱਢੀਂ ਇਸ ਗੱਲ ਦੀ, ਆਪਣੇ ਵਿੱਚ ਹੀ ਰੱਖੀਂ। ਹੈਂ, ਕਿਸੇ ਦਾ ਜਣੇਪਾ ਸੀ, ਤਾਈ ਕੋਲ ਆਏ ਸੀ। ਜਵਾਕ ਦੋ ਸੀ, ਪਰ ਮੈਂ ਤਾਈ ਦੀ ਮਿੰਨਤ ਕੀਤੀ ਕਿ ਮੈਨੂੰ ਇੱਕ ਦੇ ਦੇ। ਤਾਈ ਨੇ ਉਹਨਾਂ ਨੂੰ ਕਿਹਾ ਵੀ ਇੱਕ ਹੀ ਜਵਾਕ ਹੋਇਆ, ਦੂਜੇ ਦਾ ਤਾਂ ਤੁਹਾਨੂੰ ਭੁਲੇਖਾ ਹੀ ਸੀ, ਬੁੱਕਲ ਹੀ ਜ਼ਿਆਦਾ ਸੀ ਕੁੜੀ ਦੀ। ਮੈਨੂੰ ਪਤਾ ਹੈ ਤਾਰੇ, ਮੈਂ ਇਹ ਜਵਾਕ ਕਿੰਨੀਆਂ ਆਸਾਂ ਨਾਲ ਲਿਆ, ਪਰ ਬਾਈ ਬਣ ਕੇ ਗੱਲ ਗਾਹਾਂ ਨਾ ਕਰੀਂ। ਭਾਵੇਂ ਮੈਂ ਸੱਚ ਗੋਲ-ਮੋਲ ਜਿਹਾ ਕਰਤਾ ਸੀ, ਪਰ ਤਾਰੇ ਨੇ ਕਿਹਾ, ਇੰਜ ਤਾਂ ਸਾਰਿਆਂ ਨੂੰ ਪਤਾ ਲੱਗ ਹੀ ਜਾਣਾ, ਆਪਾਂ ਕੋਈ ਸਕੀਮ ਬਣਾਈਏ। ਇਹ ਤੂੰ ਇਹਨੂੰ ਲੁਕੋ ਕੇ ਕਿੰਨਾ ਕੁ ਸਮਾਂ ਰੱਖੇਂਗਾ? ਤਾਰਾ ਸੋਚੀ ਗਿਆ, ਫਿਰ ਬੋਲਿਆ, ਓਏ ਨੇਕ, ਤੇਰੇ ਕਰਮ ਚੰਗੇ ਆ ਬਾਈ, ਤੂੰ ਮੇਰਾ ਭਰਾ ਏਂ ਭਰਾ। ਤੇਰੀ ਭਰਜਾਈ ਦੇ ਜਵਾਕ ਭਾਵੇਂ ਅੱਜ ਭਲਕ ਹੋ ਹੀ ਜਾਏ। ਤੂੰ ਹੁਣ ਤਾਈ ਨੂੰ ਕਹਿ ਦੇਈਂ ਕਿ ਹੁਣ ਇਹਦੇ ਦੋ ਜਵਾਕ ਜਮਾ ਦੇਵੇ ਤੇ ਮੈਂ ਕਹਿ ਦੂੰ ਇੱਕ ਮੈਂ ਆਪਦੇ ਯਾਰ ਦੀ ਝੋਲੀ ਪਾ ਤਾ। ਸੱਚ ਕਹਿਣਾ, ਮੇਰੇ ਰੋਮ-ਰੋਮ ਮੇਰੇ ਯਾਰ ਤਾਰੇ ਨੂੰ ਅਸੀਸਾਂ ਦੇ ਰਹੇ ਸੀ। ਮੈਂ ਉਹਨੂੰ ਗਲਵੱਕੜੀ ਪਾਈ, ਰੱਬ ਸ਼ਾਇਦ ਨੇੜੇ ਹੋ ਕੇ ਸੁਣਦਾ ਹੈ। ਭਰਜਾਈ ਦੇ ਪਹਿਲਾਂ ਮੁੰਡਾ ਸੀ, ਇਸ ਵਾਰੀ ਕੁੜੀ ਹੋਈ। ਬਸ ਦਾਈ ਦਾ ਹੋਕਾ ਸਾਰੇ ਪਿੰਡ ਸੁਣਦਾ। ਤਾਈ ਨੇ ਦੋ ਧੀਆਂ ਹੋਈਆਂ ਸੀ ਤਾਰੇ ਦੀ ਬਹੂ ਦੇ। ਭਾਈ ਤਾਰੇ ਨੇ ਆਪਦੀ ਯਾਰੀ ਨਿਭਾਈ ਆ, ਆਪਦੀ ਇੱਕ ਧੀ ਉਹਨੇ ਜੰਮਦੀ ਹੀ ਨੇਕ ਦੀ ਝੋਲੀ ਪਾ ਤੀ। ਕਹਿੰਦਾ ਇਹ ਮੈਂ ਸਾਂਭੂਗਾ। ਬਸ ਹੁਣ ਇਸ ਗੱਲ ਦਾ ਡਰ ਮੇਰੇ ਦਿਲੋਂ ਲਹਿ ਗਿਆ ਕਿ ਕੋਈ ਮੈਨੂੰ ਮੇਰੀ ਧੀ ਨੂੰ ਕੀ ਕਹੂਗਾ। ਹੁਣ ਮੇਰਾ ਇਹ ਡਰ ਦਿਲੋਂ ਲਹਿ ਗਿਆ ਸੀਗਾ। ਲੋਕ ਮੇਰੇ ਘਰੇ ਵਧਾਈ ਦੇਣ ਆਉਂਦੇ, ਮੈਨੂੰ ਬਹੁਤ ਖੁਸ਼ੀ ਹੋਈ। ਪਹਿਲਾਂ ਮੇਰੇ ਘਰ ਇੰਨੀ ਰੌਣਕ ਕਦੇ ਨਹੀਂ ਸੀ, ਪਰ ਅੱਜ ਮੇਰਾ ਘਰ ਘਰ ਲੱਗ ਰਿਹਾ ਸੀ। ਖੁਸ਼ੀ ਵਿੱਚ ਮੈਂ ਲੱਡੂ ਵੰਡੇ, ਚਾਹ ਦਾ ਦੇਗਾ ਚੁੱਲ੍ਹੇ ਧਰਿਆ, ਭੁਜੀਆ ਬਦਾਣਾ ਵੰਡਿਆ। ਬਸ ਨਾ ਖੁਸ਼ ਸੀ ਤਾਂ ਸਿਰਫ ਮੇਰੇ ਆਪਣੇ ਘਰ। ਪਰ ਮੇਰੇ ਉਹ ਆਪਣੇ ਵੀ ਕਾਹਦੇ, ਜਿਨ੍ਹਾਂ ਨੇ ਕਦੇ ਮੇਰੀ ਸਾਰ ਨਹੀਂ ਸੀ ਲਈ। ਤਾਰਾ ਦੱਸਦਾ ਸੀ, ਅਖੇ ਮੇਰੇ ਭਾਈ ਢਿੱਡੋਂ ਬਹੁਤ ਔਖੇ ਆ, ਅਖੇ ਧੀ ਗੋਦ ਲੈ ਲਈ, ਪਰ ਧੀ ਪਾਲਣੀ ਬਹੁਤ ਔਖੀ ਐ ਮਾਂ ਤੋਂ ਬਿਨਾਂ। ਇੱਕ ਵਾਰ ਤਾਂ ਮੈਂ ਡੋਲ ਗਿਆ ਕਿ ਧੀ ਮਾਂ ਤੋਂ ਬਿਨਾਂ ਪਾਲਣੀ ਔਖੀ ਹੈ, ਪਰ ਹੁਣ ਮੈਂ ਫੈਸਲਾ ਲੈ ਚੁੱਕਿਆ ਸੀ। ਰਿਸ਼ਤੇਦਾਰੀ ਵਿੱਚ ਮੇਰੀ ਇੱਕ ਭੂਆ ਸੀ, ਜਿਹੜੀ ਮੇਰਾ ਬਹੁਤ ਕਰਦੀ ਸੀ। ਮੈਂ ਉਹਦੇ ਹੱਥ ਸੁਨੇਹਾ ਘੱਲਿਆ ਕਿ 4 ਕੁ ਮਹੀਨੇ ਮੇਰੇ ਕੋਲ ਲਾ ਜਾਵੇ। ਮੇਰੀ ਧੀ ਦਾ ਨਾਂ ਮੈਂ ਕਰਮਜੀਤ ਰੱਖਿਆ ਤੇ ਮੋਹ ਨਾਲ ਕਰਮੋ ਕਹਿੰਦਾ। ਘਰ ਕੱਚਾ ਸੀ, ਡਰ ਰਹਿੰਦਾ ਸੀ ਕਿ ਕਿਤੇ ਮੇਰੀ ਧੀ ਦੇ ਸੱਪ ਸਲੂਟੀ ਨਾ ਚੜ੍ਹ ਜੇ। ਭੂਆ ਵੀ ਆ ਗਈ। ਮੈਂ ਕਿਹਾ, ਭੂਆ, ਆਪਾਂ ਇੱਕ ਕਮਰਾ ਤਿਆਰ ਕਰੀਏ। ਹੁਣ ਕਰਮੋ ਨੂੰ ਮੇਰੀ ਭੂਆ ਸਾਂਭ ਲੈਂਦੀ। ਵਿਹੜੇ ਦੇ ਇੱਕ ਪਾਸੇ ਅਸੀਂ ਇੱਕ ਕਮਰਾ ਬਣਾਉਣ ਦਾ ਸੋਚਿਆ। ਉਸੇ ਦਿਨ ਹੀ ਮਿਸਤਰੀ ਲਾਇਆ। ਮਿਸਤਰੀ ਨੂੰ ਕਿਹਾ, 10 ਦਿਨਾਂ ਵਿੱਚ ਮੇਰਾ ਕਮਰਾ ਤਿਆਰ ਕਰ ਦੇ।
ਹੇਠਾਂ ਵਧੀਆ ਫਰਸ਼ ਲਾ ਦੇ, ਦੋ ਸੈਲਫਾਂ ਪਾ ਦੇ। ਤੇ ਤਾਰਾ ਹਰ ਰੋਜ਼ ਘਰੇ ਆਉਂਦਾ, ਉਹ ਕਹਿੰਦਾ, ਕੁੜੀ ਨੂੰ ਬੱਕਰੀ ਦਾ ਦੁੱਧ ਪਿਆਇਆ ਕਰ, ਹਲਕਾ ਹੁੰਦਾ। ਮੈਂ ਗੁਆਂਢ ਦੇ ਮੀਤੇ ਤੋਂ ਸੱਜਰਾ ਦੁੱਧ ਲੈ ਆਉਂਦਾ। ਭੂਆ ਕਹਿ ਦਿੰਦੀ, ਐਦੂੰ ਤਾਂ ਤੂੰ ਵਿਆਹ ਹੀ ਕਰਾ ਲੈਂਦਾ। ਪਰ ਭੂਆ ਮੈਨੂੰ ਇਹ ਗੱਲ ਕਹਿੰਦੀ ਚੰਗੀ ਨਾ ਲੱਗਦੀ। ਜਦੋਂ ਮੇਰੀ ਧੀ ਹਿਚਕੀ ਲੈਂਦੀ ਜਾਂ ਹੁੰਗਾਰੇ ਜਿਹੇ ਭਰਦੀ ਤਾਂ ਮੇਰੇ ਮਨ ਨੂੰ ਅਜੀਬ ਜਿਹੀ ਖੁਸ਼ੀ ਹੁੰਦੀ। ਉਹਦੇ ਨਿੱਕੇ ਨਿੱਕੇ ਹੱਥਾਂ 'ਤੇ ਨਹੁੰ ਵਧ ਜਾਂਦੇ ਤਾਂ ਮੈਂ ਆਪ ਉਹਦੇ ਨਹੁੰ ਕੱਟਦਾ। ਤਾਈ ਕਹਿ ਦਿੰਦੀ, ਲਿਆ ਭਾਈ ਮੈਂ ਕੱਟ ਦਿੰਨੀ ਆਂ, ਪਰ ਮੈਨੂੰ ਡਰ ਰਹਿੰਦਾ ਕਿ ਤਾਈ ਕਿਤੇ ਕੱਚਾ ਨਹੁੰ ਨਾ ਕੱਟ ਦੇ। ਨਹਾ ਕੇ ਤਾਂ ਰੋਜ਼ ਤਾਈ ਹੀ ਜਾਂਦੀ, ਪਰ ਮੈਂ ਕੋਲ ਬੈਠਾ ਰਹਿੰਦਾ। ਇੱਕ ਦਿਨ ਸੋਚਿਆ ਵੀ ਇੱਕ ਕਰਮੋਂ ਦੀ ਮਾਂ, ਅਣਵਿਆਹੀ ਮਾਂ ਨੂੰ ਕਿੰਨਾ ਅਫ਼ਸੋਸ ਹੋਊ, ਜੰਮਦੀ ਦੀ ਧੀ ਮੈਨੂੰ, ਹੈਂ, ਉਹਦਾ ਬਹੁਤ ਅਫ਼ਸੋਸ ਹੁੰਦਾ। ਤਾਈ ਕੋਲ ਦੁਬਾਰਾ ਉਹਦੀ ਮਾਸੀ ਵੀ ਨਹੀਂ ਆਈ, ਨਹੀਂ ਗੱਲਬਾਤ ਦਾ ਪਤਾ ਲੱਗ ਜਾਣਾ ਸੀ। ਪਰ ਮੈਂ ਉਸ ਹੋਈ ਬੀਤੀ 'ਤੇ ਕਿਉਂ ਸੋਚ ਰਿਹਾ ਸੀ? ਹੁਣ ਮੇਰਾ ਕੋਈ ਵਾਹ ਵਾਸਤਾ ਨਹੀਂ ਸੀ ਉਹਨਾਂ ਨਾਲ। ਹੁਣ ਵਾਸਤਾ ਸੀ ਤਾਂ ਸਿਰਫ ਕਰਮੋਂ ਨਾਲ। ਰਾਤ ਨੂੰ ਮੈਂ ਘੱਟ ਹੀ ਸੌਂਦਾ ਕਿ ਕਿਤੇ ਮੇਰੀ ਧੀ ਨੂੰ ਭੁੱਖ ਲੱਗੀ ਹੋਵੇ, ਮੇਰੀ ਅੱਖ ਨਾ ਖੁੱਲ੍ਹੇ। ਮੇਰੀ ਭੂਆ ਬਥੇਰਾ ਕਹਿੰਦੀ, ਇੰਨਾ ਫਿਕਰ ਨਾ ਕਰਿਆ ਕਰ, ਤੂੰ ਸੌਂ ਜਾ। ਮੇਰੀ ਨਿਗਾਹ ਹੁੰਦੀ ਕਿ ਸਾਰੀ, ਹੈਂ, ਕਦੋਂ ਕੁੜੀ ਜਾਗਦੀ ਹੈ। ਪਰ ਮੈਨੂੰ ਆਪਣੇ ਤੋਂ ਵੱਧ ਕੇ ਕਿਸੇ ਹੋਰ 'ਤੇ ਵਿਸ਼ਵਾਸ ਨਹੀਂ ਸੀ। ਮੇਰਾ ਕਮਰਾ ਲਗਭਗ ਤਿਆਰ ਹੀ ਹੋਣ ਵਾਲਾ ਸੀ। ਚੌਕੀਦਾਰ ਕੋਲ ਨਾਮ ਦਰਜ ਕਰਵਾ ਦਿੱਤਾ ਸੀ, ਬਾਪ ਦਾ ਨਾਂ ਹਰਨੇਕ ਸਿੰਘ। ਜਦੋਂ ਲਿਖਿਆ, ਮੈਥੋਂ ਚਾਅ ਨਾ ਚੱਕਿਆ ਜਾਵੇ। ਸੱਥਾਂ ਵਿੱਚ ਹੁਣ ਗੱਲਾਂ ਹੋਣ ਲੱਗੀਆਂ, ਜਿੰਨੇ ਮੂੰਹ ਓਨੀਆਂ ਗੱਲਾਂ। ਉੱਡਦੀ ਉੱਡਦੀ ਗੱਲ ਮੈਂ ਵੀ ਇਹ ਸੁਣੀ ਸੀ, ਅਖੇ ਤਾਰੇ ਦੀ ਬਹੂ ਨੇਕ ਨਾਲ ਮਾੜੀ ਸੀ, ਤਾਂ ਹੀ ਇੱਕ ਜਵਾਕ ਦੇ ਤਾ, ਨਹੀਂ ਆਪਦੀ ਔਲਾਦ ਛੜੇ ਬੰਦੇ ਨੂੰ ਕੌਣ ਦਿੰਦਾ? ਕੋਈ ਆਖਦਾ, ਅਖੇ ਤਾਰਾ ਲਾਲਚ ਕਰ ਗਿਆ, ਤਾਰੇ ਨੂੰ ਪਤਾ ਨੇਕ ਕੋਲ 5 ਕਿੱਲੇ ਆ, ਇਹਨੂੰ ਆਪਦੀ ਇੱਕ ਧੀ ਦੇ ਦਿੰਨੇ ਆਂ, ਪੈਲੀ ਆਪਣੀ ਹੋਜੂ। ਪਰ ਮੈਂ ਤੇ ਤਾਰਾ ਸ਼ਾਮ ਨੂੰ ਜਦੋਂ ਬੈਠਦੇ, ਲੋਕਾਂ ਦੀ ਸੋਚ 'ਤੇ ਬਹੁਤ ਹੱਸਦੇ। ਤਾਰਾ ਮੇਰਾ ਯਾਰ, ਸੱਚਮੁੱਚ ਉਹਨੇ ਪੱਗ ਵੱਟ ਯਾਰੀ ਨਿਭਾਈ ਸੀ। ਜਿਸ ਦਿਨ ਮੇਰੇ ਕਮਰੇ ਦੀ ਛੱਤ ਪੈ ਰਹੀ ਸੀ, ਮੈਂ ਆਪਦੇ ਭਰਾ ਭਰਜਾਈਆਂ ਨੂੰ ਵੀ ਸੁਨੇਹਾ ਭੇਜਿਆ। ਸੁਨੇਹਾ ਮੈਂ ਆਪ ਹੀ ਲਾ ਕੇ ਆਇਆ, ਪਰ ਮੈਨੂੰ ਵੇਖ ਤਾਂ ਉਹ ਬਹੁਤ ਸੜ ਭੁੱਜ ਗਈ। ਵੱਡੀ ਭਾਬੀ ਕਹਿੰਦੀ, ਅਖੇ ਜੇ ਕਿਸੇ ਦਾ ਜਵਾਕ ਲੈਣਾ ਸੀ ਤਾਂ ਮੇਰਾ ਜਵਾਕ ਰੱਖ ਲੈਂਦਾ, ਘੱਟੋ ਘੱਟ ਆਪਦੇ ਖਾਨਦਾਨ ਦਾ ਤਾਂ ਹੁੰਦਾ। ਮੇਰਾ ਭਾਈ ਵੱਡਾ ਮੇਰੇ ਗਲ ਪੈ ਗਿਆ, ਮੈਨੂੰ ਬਹੁਤ ਬੁਰਾ ਭਲਾ ਬੋਲਿਆ। ਮੈਂ ਚੁੱਪ-ਚਾਪ ਘਰੇ ਆ ਗਿਆ। ਭੂਆ ਮੇਰੇ ਕਰਮੋਂ ਨੂੰ ਬੁੱਕਲ ਵਿੱਚ ਲਈ ਬੈਠੀ ਸੀ। ਸਾਡੇ ਘਰ ਪੂਰੀ ਰੌਣਕ ਸੀ। ਚੌਂਕੇ ਕੋਲ ਗੁਆਂਢ ਦੀਆਂ ਔਰਤਾਂ ਰੋਟੀਆਂ ਲਾਹ ਰਹੀਆਂ ਸਨ। ਮੇਰੀਆਂ ਗੁਆਂਢ 'ਚ ਲੱਗਦੀਆਂ ਭਰਜਾਈਆਂ ਦੀ ਅੱਡੀ ਨਹੀਂ ਸੀ ਲੱਗਦੀ, ਮੈਨੂੰ ਵਧਾਈਆਂ ਦੇਈ ਜਾਵਣ। ਮੇਰੀ ਇੱਕ ਭਰਜਾਈ ਕਹਿੰਦੀ, ਵੇ ਬਾਈ, ਤੇਰੀ ਤਾਂ ਕਿਸਮਤ ਹੀ ਬਦਲ ਦਿੱਤੀ ਇਸ ਕੁੜੀ ਨੇ। ਮੈਂ ਬਹੁਤ ਖੁਸ਼ ਹੋਇਆ। ਅਗਲਾ ਭਾਗ।
ਨੇਕ ਦਾ ਕਮਰਾ ਹੁਣ ਤਿਆਰ ਸੀ। ਬਾਹਰਲਾ ਵਿਹੜਾ ਹਜੇ ਕੱਚਾ ਸੀ ਕਿ ਮੇਰੀ ਧੀ ਇੱਥੇ ਖੇਡਿਆ ਕਰੂਗੀ। ਸਾਰਾ ਦਿਨ ਉਹਦਾ ਚਿੱਤ ਲੱਗਿਆ ਰਹਿੰਦਾ। ਸੋਹਣਾ ਪੀਂਘਾ ਸ਼ਹਿਰੋਂ ਲੈ ਕੇ ਆਇਆ। ਜਦੋਂ ਤਾਈ ਸੁਰਮਾ ਪਾਉਂਦੀ ਤਾਂ ਉਹਦੇ ਕੰਨ ਪਿੱਛੇ ਕਾਲਾ ਟਿੱਕਾ ਉਹ ਆਪ ਲਾ ਦਿੰਦਾ ਕਿ ਕਿਤੇ ਮੇਰੀ ਧੀ ਨੂੰ ਨਜ਼ਰ ਨਾ ਲੱਗ ਜਾਵੇ। ਖੇਤ ਬੰਨੇ ਦਾ ਵੀ ਵੇਖਣਾ ਪੈਂਦਾ ਸੀ। ਹੁਣ ਉਹ ਖੇਤ ਚਲਿਆ ਜਾਂਦਾ, ਭੂਆ ਘਰ ਸਾਂਭ ਲੈਂਦੀ, ਨਾਲੇ ਕਰਮੋਂ ਨੂੰ ਸਾਂਭ ਲੈਂਦੀ, ਪਰ ਫਿਰ ਵੀ ਉਹ ਦੋ ਤਿੰਨ ਗੇੜੇ ਘਰ ਲਾ ਜਾਂਦਾ। ਨੇਕ ਨੂੰ ਜਿਵੇਂ ਇੱਕ ਨਵੀਂ ਜ਼ਿੰਦਗੀ ਮਿਲ ਗਈ ਸੀ। ਉੱਧਰ ਸੂਬੇਦਾਰ ਗੁਰਚਰਨ ਸਿੰਘ ਦੀ ਇਕਲੌਤੀ ਧੀ ਸੁਖਵੀਰ ਕੌਰ ਆਪਣੇ ਪਿਓ ਨੂੰ ਜਿੱਥੇ ਜਾਨ ਤੋਂ ਵੱਧ ਕੇ ਪਿਆਰੀ ਸੀ, ਉੱਥੇ ਹੀ ਉਹਦੀ ਸ਼ਾਨ ਵੀ ਸੀ। ਗੁਰਚਰਨ ਆਪਣੀ ਧੀ ਦੀ ਰਾਖੀ ਫੌਜ ਵਿੱਚ ਬੈਠਾ ਵੀ ਓਨੀ ਰੱਖਦਾ ਜਿਵੇਂ ਘਰ ਬੈਠਾ ਪਿਓ ਰੱਖਦਾ ਹੁੰਦਾ। ਇਹ ਬੜੀ ਅਚੰਭੇ ਵਾਲੀ ਗੱਲ ਸੀ ਕਿ ਗੁਰਚਰਨ ਨੂੰ ਕਦੇ ਮੁੰਡਾ ਹੋਣ ਦੀਆਂ ਅਰਦਾਸਾਂ ਨਾ ਕਰਨੀਆਂ ਪਈਆਂ, ਕਿਉਂਕਿ ਉਹਨੂੰ ਪਤਾ ਸੀ ਕਿ ਸਮਾਂ ਬਦਲ ਚੁੱਕਿਆ, ਜੇ ਜੇਬ ਵਿੱਚ ਪੈਸੇ ਆ ਤਾਂ ਸਭ ਕਦਰ ਕਰਦੇ ਹੈ, ਬਿਨਾਂ ਪੈਸਿਆਂ ਦੇ ਹੁਣ ਦੁਨੀਆ 'ਤੇ ਕੋਈ ਰਿਸ਼ਤਾ ਨਹੀਂ। ਉਹਨੇ ਆਪਣੀ ਪਤਨੀ ਨੂੰ ਵੀ ਕਹਿ ਦਿੱਤਾ ਕਿ ਕਦੇ ਵੀ ਮੁੰਡਾ ਹੋਣ ਲਈ ਕਿਤੇ ਨੱਕ ਨਾ ਰਗੜੀਂ, ਮੈਨੂੰ ਧੀਆਂ ਪੁੱਤਾਂ ਤੋਂ ਵੱਧ ਕੇ ਪਿਆਰੀਆਂ ਨੇ। ਪਰ ਗੁਰਚਰਨ ਦੀ ਮਾਂ ਚਾਹੁੰਦੀ ਸੀ ਕਿ ਮੇਰੇ ਪੁੱਤ ਦੀ ਦੇਹਲੀ ਵਧੇ। ਉਹ ਚੋਰੀਓਂ ਬਥੇਰੇ ਓੜ-ਪੋੜ ਕਰਾਉਂਦੀ, ਪਰ ਬੇਅਰਥ। ਜ਼ਮੀਨ 'ਤੇ ਪੈਸਾ ਚੰਗਾ ਸੀ। ਅਕਸਰ ਹੀ ਘਰ ਵਿੱਚ ਪੈਸਿਆਂ ਦਾ ਲੈਣ-ਦੇਣ ਚੱਲਦਾ ਰਹਿੰਦਾ ਸੀ। ਸੂਬੇਦਾਰ ਖੁੱਲ੍ਹ ਦਿਲੀ ਨਾਲ ਖਰਚ ਕਰਦਾ ਸੀ, ਪਰ ਵਿਆਜ ਉਹ ਠੋਕ ਕੇ ਲਾਉਂਦਾ ਸੀ। ਸੁਖਵੀਰ ਵੀ ਉਦੋਂ 8 ਕੁ ਸਾਲ ਦੀ ਸੀ ਜਦੋਂ ਉਹਦੇ ਪਿਓ ਨੇ ਇਸ ਗੱਲ 'ਤੇ ਮੋਹਰ ਲਗਾ ਦਿੱਤੀ ਕਿ ਮੇਰੀ ਧੀ ਸਰਕਾਰੀ ਮਹਿਕਮੇ ਵਿੱਚ ਪੁਲਿਸ ਵਿੱਚ ਭਰਤੀ ਹੋਊ। ਦਿਮਾਗ 'ਤੇ ਹਰ ਰੋਜ਼ ਬੋਝ ਰਹਿੰਦਾ ਪੜ੍ਹਨ ਦਾ। ਉਸ ਸਮੇਂ ਲੋਕਾਂ ਦੀਆਂ ਗਾਰੇ ਨਾਲ ਕੰਧਾਂ ਕੱਢੀਆਂ ਹੁੰਦੀਆਂ ਸੀ, ਪਲਸਤਰ ਦੀ ਥਾਂ ਟੀਪ ਕੀਤੀ ਹੁੰਦੀ ਸੀ, ਪਰ ਸੂਬੇਦਾਰ ਦੀ ਹਵੇਲੀ ਭਾਵੇਂ ਛੋਟੀ ਸੀ, ਪਰ ਪਿੰਡ ਵਿੱਚ ਬਹੁਤ ਧੱਕ ਪਾਉਂਦੀ ਸੀ। ਹਵੇਲੀ ਨੂੰ ਕੀਤਾ ਰੰਗ ਹਰ ਇੱਕ ਦੀਆਂ ਅੱਖਾਂ ਨੂੰ ਚੁੰਧਿਆ ਦਿੰਦਾ ਸੀ। ਰੋਅਬ ਬਹੁਤ ਸੀ ਗੁਰਚਰਨ ਦਾ। ਕਦੇ ਮਾਂ ਇਹ ਕਹਿ ਦਿੰਦੀ ਅਖੇ, "ਪੁੱਤ, ਤੂੰ ਹੰਕਾਰ ਵਿੱਚ ਨਾ ਰਿਹਾ ਕਰ।" ਗੁਰਚਰਨ ਕਹਿ ਦਿੰਦਾ, "ਬੇਬੇ, ਇਹ ਕੋਈ ਹੰਕਾਰ ਨਹੀਂ, ਸਾਡੇ ਫੌਜੀਆਂ ਦੀ ਬੋਲੀ ਇਸ ਤਰ੍ਹਾਂ ਦੀ ਹੁੰਦੀ ਹੈ। ਜੇ ਅਸੀਂ ਰੋਅਬ ਨਾ ਰੱਖੀਏ ਤਾਂ ਸਾਨੂੰ ਸੂਬੇਦਾਰ ਕੌਣ ਕਹੇ।" ਗੁਰਚਰਨ ਦੀ ਧੀ ਸੁਖਵੀਰ ਹੁਣ 12ਵੀਂ ਪਾਸ ਕਰ ਗਈ ਸੀ। ਹਰ ਰੋਜ਼ ਗਰਾਊਂਡ ਜਾਂਦੀ। ਸੁੰਦਰ ਤੇ ਸੁਡੌਲ ਸਰੀਰ 'ਤੇ ਉਹਨੂੰ ਮਾਣ ਹੁੰਦਾ। ਪਿਓ ਆਪਣੀ ਧੀ ਨੂੰ ਵੇਖ ਕੇ ਖੁਸ਼ ਹੁੰਦਾ, ਇੱਕ ਦਿਨ ਇਹਨੇ ਵੱਡੀ ਅਫ਼ਸਰਨੀ ਲੱਗ ਜਾਣਾ, ਲੋਕ ਕਹਿਣਗੇ ਸਰਕਾਰੀ ਅਫ਼ਸਰਾਂ ਦਾ ਘਰ ਹੈ ਇਹ। ਗੁਰਚਰਨ ਹਰ ਰੋਜ਼ ਅਖ਼ਬਾਰ ਵਿੱਚ ਵੇਖਦਾ ਕਿ ਪੁਲਿਸ ਦੀ ਭਰਤੀ ਕਦੋਂ ਨਿਕਲੇਗੀ। ਸੁਖਵੀਰ ਨੇ ਬੀ.ਏ. ਵਿੱਚ ਦਾਖ਼ਲਾ ਲੈ ਲਿਆ। ਹੁਣ ਉਹ ਸ਼ਹਿਰ ਪੜ੍ਹਨ ਜਾਂਦੀ। ਚੰਗਾ ਰਹਿਣ-ਸਹਿਣ, ਖਾਣ-ਪੀਣ ਸਿਹਤ ਨੂੰ ਨਿਖਾਰਦਾ। ਸੁਖਵੀਰ ਬਹੁਤ ਜ਼ਿਆਦਾ ਸੋਹਣੀ ਸੀ। ਗਰਾਊਂਡ ਵਿੱਚ ਸਿਖਲਾਈ ਦਿੰਦਾ ਕੋਚ ਹਰ ਵੇਲੇ ਸੁਖਵੀਰ 'ਤੇ ਨਿਗਾਹ ਰੱਖਦਾ। ਸੁਖਵੀਰ ਨੂੰ ਪ੍ਰੈਕਟਿਸ ਕਰਾਉਂਦਾ। ਕਦੇ-ਕਦਾਈਂ ਉਹ ਉਹਦੀ ਪਿੱਠ 'ਤੇ ਹੱਥ ਲਾ ਦਿੰਦਾ। ਸੁਖਵੀਰ ਨੂੰ ਕੋਈ ਕਰੰਟ ਜਿਹਾ ਲੱਗਦਾ। ਉਹ ਸ਼ਰਮ ਨਾਲ ਲਾਲ ਹੋ ਜਾਂਦੀ, ਪਰ ਉਹਨੂੰ ਚੰਗਾ ਲੱਗਦਾ। ਉਹ ਮੁੰਡਾ ਸੁਖਵੀਰ ਤੋਂ ਨਜ਼ਰ ਨਾ ਹਟਾਉਂਦਾ। ਇਹ ਸੁਭਾਵਿਕ ਹੀ ਸੀ, ਸੁਖਵੀਰ ਉਹਦੇ ਵੱਲ ਖਿੱਚਦੀ ਗਈ। ਦੋਹਾਂ ਨੂੰ ਇੱਕ ਦੂਜੇ ਨਾਲ ਪਿਆਰ ਹੋ ਗਿਆ। ਘਰ ਵਿੱਚ ਆਉਣ-ਜਾਣ ਬਣ ਗਿਆ। ਆਸ਼ਕਾਂ ਦੇ ਬਹਾਨੇ ਮਿਲ ਗਏ।
ਸੂਬੇਦਾਰ ਨੂੰ ਇਹ ਸੀ ਕਿ ਇਹ ਮੇਰੀ ਧੀ ਨੂੰ ਟ੍ਰੇਨਿੰਗ ਦਿੰਦਾ, ਜਦੋਂ ਭਰਤੀ ਨਿਕਲੀ ਮੇਰੀ ਧੀ ਨੇ ਪਹਿਲੇ ਵਿੱਚ ਹੀ ਪਾਸ ਹੋ ਜਾਣਾ। ਸੂਬੇਦਾਰ ਕੋਚ ਦੀ ਬੜੀ ਆਓ ਭਗਤ ਕਰਦਾ। ਕਿਤੇ ਖੇਡਾਂ ਹੁੰਦੀਆਂ, ਉਹ ਸੂਬੇਦਾਰ ਦੀ ਮਨਜ਼ੂਰੀ ਲੈ ਕੇ ਸੁਖਵੀਰ ਨੂੰ ਨਾਲ ਲੈ ਜਾਂਦਾ। ਇਹਦੀ ਪ੍ਰੈਕਟਿਸ ਹੋ ਜੂ, ਨਾਲੇ ਸਪੋਰਟਸ ਦਾ ਸਰਟੀਫਿਕੇਟ ਮਿਲ ਜੂ, ਫਿਰ ਇਹਦੀ ਨੌਕਰੀ ਵੀ ਪੱਕੀ ਹੋ ਜੂ। ਸੂਬੇਦਾਰ ਨੂੰ ਤਾਂ ਇਹਨਾਂ ਗੱਲਾਂ ਦਾ ਪਤਾ ਸੀ ਕਿ ਉਹ ਆਪਣੀ ਧੀ ਨੂੰ ਭੇਜ ਦਿੰਦਾ, ਪਰ ਉਹਨੂੰ ਇਹ ਨਹੀਂ ਸੀ ਪਤਾ ਕਿ ਮੇਰੀ ਧੀ ਇਹ ਮੇਰੀਆਂ ਸੱਧਰਾਂ 'ਤੇ ਪਾਣੀ ਫੇਰ ਰਹੀ ਹੈ। ਹੌਲੀ ਹੌਲੀ ਦੋਹਾਂ ਦੀਆਂ ਨਜ਼ਦੀਕੀਆਂ ਵੱਧਦੀਆਂ ਗਈਆਂ। ਇਹ ਕੋਚ ਨਾਲ ਵਾਲੇ ਪਿੰਡ ਦਾ ਹੀ ਸੀ ਅਤੇ ਵਿਆਹਿਆ ਹੋਇਆ ਸੀ, ਪਰ ਸੁਖਵੀਰ ਕੋਲ ਝੂਠ ਬੋਲਿਆ ਕਿ ਮੈਂ ਅਜੇ ਕੁਆਰਾ। ਸੁਖਵੀਰ ਦਾ ਵੇਟ ਵਧਣ ਲੱਗਾ। ਉਹਨੂੰ ਆਪਣਾ ਆਪ ਭਾਰਾ ਭਾਰਾ ਮਹਿਸੂਸ ਹੋਣ ਲੱਗਿਆ। ਮਾਂ ਨੂੰ ਵੀ ਕਈ ਵਾਰੀ ਇਸ ਚੀਜ਼ 'ਤੇ ਸ਼ੱਕ ਹੋਇਆ। ਸੁਖਵੀਰ ਗਰਾਊਂਡ ਗਈ ਉਹਨੂੰ ਦੱਸਾਂ, ਪਰ ਉਹ ਤਾਂ 4-5 ਦਿਨਾਂ ਤੋਂ ਆਇਆ ਹੀ ਨਹੀਂ ਸੀ। ਹੁਣ ਸੁਖਵੀਰ ਨੂੰ ਚਿੰਤਾ ਹੋਣ ਲੱਗੀ ਕਿ ਕੀ ਕੀਤਾ ਜਾਵੇ। 2 ਮਹੀਨੇ ਲੰਘ ਗਏ, ਪਰ ਉਹਨੂੰ ਪੀਰੀਅਡ ਵੀ ਨਾ ਆਏ। ਸੁਖਵੀਰ ਨੂੰ ਪਤਾ ਲੱਗ ਗਿਆ ਕਿ ਸਭ ਕੁਝ ਗਲਤ ਹੋ ਗਿਆ। ਮਾਂ ਨੇ ਆਪਦੀ ਭੈਣ ਨੂੰ ਫੋਨ ਕੀਤਾ ਤਾਂ ਉਹ ਕਹਿਣ ਲੱਗੀ ਕਿ ਜਵਾਕ ਅੱਜ ਕੱਲ੍ਹ ਐਂ ਹੋ ਜਾਂਦੇ ਐ, ਭਾਰ ਵਧਣਾ ਜਾਂ ਢਿੱਡ ਵਧਣਾ ਕੋਈ ਬਹੁਤੀ ਗੱਲ ਨਹੀਂ। ਮਾਂ ਹੁਣ ਨਿਸ਼ਚਿੰਤ ਹੋ ਗਈ, ਕਿਉਂਕਿ ਸੁਖਵੀਰ ਦਾ ਪੇਟ ਇੰਨਾ ਦਿਖ ਨਹੀਂ ਸੀ ਰਿਹਾ। ਹੁਣ ਉਹ ਚੁੰਨੀ ਲੈ ਕੇ ਰੱਖਦੀ। ਸੁਖਵੀਰ ਗਰਾਊਂਡ ਵੀ ਨਾ ਜਾਂਦੀ। ਗੁਰਚਰਨ ਹਰ ਰੋਜ਼ ਘੂਰਦਾ ਕਿ ਤੂੰ ਗਰਾਊਂਡ ਕਿਉਂ ਨਹੀਂ ਜਾਂਦੀ ਅਤੇ ਕਾਲਜ ਵੀ ਨਹੀਂ ਜਾਂਦੀ, ਪਰ ਮਾਂ ਕਹਿ ਦਿੰਦੀ ਇਹਦੀ ਸਿਹਤ ਠੀਕ ਨਹੀਂ। ਗੁਰਚਰਨ ਕਹਿ ਦਿੰਦਾ ਕਿ ਚੱਲ ਮੈਂ ਵਿਖਾ ਆਉਣਾ ਇਹਨੂੰ ਸ਼ਹਿਰ, ਪਰ ਸੁਖਵੀਰ ਡਰ ਜਾਂਦੀ, ਕਹਿ ਜਾਂਦੀ ਕਿ ਪਾਪਾ ਮੈਂ ਹੁਣ ਠੀਕ ਹੋ ਜਾਣਾ, ਤੁਸੀਂ ਫਿਕਰ ਨਾ ਕਰੋ। ਮਾਂ ਦਾ ਸ਼ੱਕ ਹੁਣ ਯਕੀਨ ਵਿੱਚ ਬਦਲ ਗਿਆ। ਇਹਨੂੰ ਕਿਹਨੂੰ ਦੱਸਦੀ? ਆਪਦੇ ਪਤੀ ਨੂੰ, ਜਿਹੜਾ ਹਰ ਵੇਲੇ ਬੰਦੂਕ ਆਪਣੇ ਮੋਢੇ 'ਤੇ ਟੰਗੀ ਰੱਖਦਾ। ਮਾਂ ਆਖਰ ਫਸ ਗਈ ਕਿ ਕੀ ਕਰੇ। ਅੰਦਰੋਂ ਅੰਦਰੀ ਸੁਖਵੀਰ ਕਮਜ਼ੋਰ ਹੋ ਰਹੀ ਸੀ। ਪਿਆਰ ਵਿੱਚ ਮਿਲਿਆ ਧੋਖਾ ਅਤੇ ਇਹ ਪਾਪ। ਮਾਂ ਨੂੰ ਕੀ ਪਤਾ ਸੀ ਕਿ ਇਹ ਕਿਹਦੇ ਕੋਲ ਚਲੀ ਗਈ, ਇਹਨੇ ਮਾਰ ਮੁਕਾ ਦੇਣ ਨਾਲੇ ਇੱਜ਼ਤਾਂ ਲੀਰਾਂ ਲੀਰ ਹੋ ਜੂ। ਮਾਂ ਨੇ ਆਪਦੀ ਭੈਣ ਨੂੰ ਫੋਨ ਕੀਤਾ ਅਤੇ ਮੈਨੂੰ ਮਿਲਣ ਆ ਰਹੀ ਹੈ। ਦੋਹੇ ਮਾਵਾਂ ਧੀਆਂ ਬੱਸ ਚੜ੍ਹ ਗਈਆਂ। ਸੂਬੇਦਾਰ ਗੁਰਚਰਨ ਸਿੰਘ ਵੀ ਹੁਣ ਫਿਕਰ ਵਿੱਚ ਸੀ ਕਿ ਮੇਰੀ ਹੱਸਦੀ ਖੇਡਦੀ ਧੀ ਨੂੰ ਕੀ ਹੋ ਗਿਆ। ਸੁਖਵੀਰ ਦੀ ਮਾਂ ਆਪਣੀ ਭੈਣ ਦੇ ਗਲ ਲੱਗ ਰੋਣ ਲੱਗ ਪਈ। ਸੁਖਵੀਰ ਨੂੰ ਗਾਲ੍ਹਾਂ ਦੇਣ ਲੱਗੀ। ਹੌਲੀ ਹੌਲੀ ਸੁਖਵੀਰ ਨੇ ਝਿਜਕਦਿਆਂ ਸਾਰਾ ਕੁਝ ਦੱਸਤਾ। ਮਾਸੀ ਨੂੰ ਵੀ ਫਿਕਰ ਹੋ ਗਈ ਇਸ ਗੱਲ ਦੀ, ਪਰ ਹੁਣ ਹੱਲ ਕੀ ਕਰਨਾ ਸੀ। ਮਾਸੀ ਨੇ ਕਿਹਾ, ਭੈਣ ਤੂੰ ਫਿਕਰ ਨਾ ਕਰ, ਮੈਂ ਆਪੇ ਹੱਲ ਕਰ ਦੂੰ ਇਹਦਾ। ਸੁਖਵੀਰ ਦੀ ਮਾਂ ਨੇ ਕੁਝ ਪੈਸੇ ਉਹਦੇ ਹੱਥ 'ਤੇ ਰੱਖੇ ਅਤੇ ਕਿਹਾ, ਇਹਨੂੰ ਹੁਣ ਰੱਖ ਕੁਝ ਸਮੇਂ ਲਈ, ਜਦੋਂ ਕੋਈ ਹੀਲਾ ਹੋ ਗਿਆ ਮੈਂ ਆਪੇ ਲੈ ਜੂੰ ਇਹਨੂੰ। ਇਹ ਵੇਖ ਤਾਂ ਇਹਦੇ ਪਿਓ ਨੇ ਮਾਰ ਮੁਕਾਉਣੀ ਹੈ, ਇਹ ਫਿਰ ਵੀ ਢਿੱਡੋਂ ਜਾਈ ਹੈ। ਮਾਂ ਨੇ ਅੱਖਾਂ ਪੂੰਝਦਿਆਂ ਕਿਹਾ। ਬਾਕੀ ਅਗਲੀ। ਸੂਬੇਦਾਰ ਗੁਰਚਰਨ ਸਿੰਘ ਹੁਣ ਬੌਖਲਾ ਗਿਆ। ਗੱਲ ਵੀ ਗੁੱਸੇ ਵਾਲੀ ਸੀ ਕਿ ਗੁਰਚਰਨ ਸਿੰਘ ਦੀ ਕੱਲੀ ਕੱਲੀ ਧੀ, ਹਜੇ 19ਵਾਂ ਵਰ੍ਹਾ ਲੱਗਿਆ ਹੋਣਾ ਤੇ ਸਾਢੂ ਨੇ 35 ਵਰ੍ਹੇ ਦੇ ਆਪਣੇ ਭਾਣਜੇ ਦੇ ਸਾਕ ਦੀ ਗੱਲ ਸੂਬੇਦਾਰ ਕੋਲ ਤੋਰ ਦਿੱਤੀ। ਉਹ ਉੱਠ ਖੜੋਤ ਹੋਇਆ। ਕੁੜੀ ਨੂੰ ਗੱਡੀ ਵਿੱਚ ਬੈਠਣ ਦਾ ਇਸ਼ਾਰਾ ਕੀਤਾ। ਉਹਨੂੰ ਬੈਗ ਵਿੱਚ ਪਾਏ ਕੱਪੜੇ ਵੀ ਨਾ ਚੁੱਕਣ ਦਿੱਤੇ। ਸਾਢੂ ਉਹਨੂੰ ਰੋਕਣ ਲਈ ਅੱਗੇ ਵਧਿਆ।
ਮੋਟੀ ਜਿਹੀ ਗਾਲ੍ਹ ਕੱਢੀ ਤਾਂ ਮਾਸੀ ਨੇ ਅੱਗੋਂ ਹੱਥ ਬੰਨ੍ਹੇ, ਆਪਣੇ ਪਤੀ ਦੇ ਪੈਰਾਂ ਵਿੱਚ ਵਿਛ ਗਈ ਕਿ ਹਾੜਾ, ਐਡਾ ਜ਼ੁਲਮ ਨਾ ਕਰਿਓ, ਧੀਆਂ ਤਾਂ ਸਭ ਦੀਆਂ ਸਾਂਝੀਆਂ ਹੁੰਦੀਆਂ। ਜੈਬ ਹਰਖ ਵਿੱਚ ਅੰਦਰ ਚਲਿਆ ਗਿਆ, ਪਰ ਉਹਨੂੰ ਵੀ ਆਪਣੇ ਸਾਢੂ 'ਤੇ ਬਹੁਤ ਗੁੱਸਾ ਸੀ। ਬੋਲਣ ਲੱਗਿਆ, ਵੇਖ ਖਾਂ ਕਿਵੇਂ ਹੰਕਾਰ ਵਿੱਚ ਬੋਲਦਾ, ਅਜੇ ਤੱਕ ਆਕੜ ਨਹੀਂ ਗਈ ਇਹਦੇ 'ਚੋਂ। ਕੋਈ ਨਾ, ਸਾਕ ਤਾਂ ਮੈਂ ਆਪਣੇ ਭਾਣਜੇ ਨੂੰ ਹੀ ਕਰਵਾਊਂ ਇਹਦਾ। ਬਾਹਲਾ ਤਿੰਗੜਿਆ ਫਿਰਦਾ, ਮੈਂ ਸਿੱਧਾ ਕਰ ਦੂੰ ਇਹਨੂੰ। ਗੱਲ ਹੋਰ ਨਾ ਵਧ ਜੇ, ਇਸ ਕਰਕੇ ਸੁਖਵੀਰ ਦੀ ਮਾਸੀ ਨੇ ਕਿਹਾ, ਕੋਈ ਨਾ, ਮੈਂ ਗੱਲ ਕਰਕੇ ਵੇਖ ਲਵਾਂਗੀ, ਪਰ ਤੂੰ ਵੀ ਜੱਗ ਲੱਗਦੀ ਗੱਲ ਕਰਿਆ ਕਰ, ਹਾਣ ਪ੍ਰਵਾਨ ਤਾਂ ਵੇਖ। ਸੁਖਵੀਰ ਜਦੋਂ ਘਰ ਗਈ, ਮਾਂ ਨੇ ਧੀ ਵੱਲ ਵੇਖਿਆ, ਉਹ ਚੁੱਪਚਾਪ ਕਰਕੇ ਅੰਦਰ ਚਲੀ ਗਈ। ਮਾਂ ਨੂੰ ਆਪਣੀ ਧੀ 'ਤੇ ਤਰਸ ਵੀ ਆਇਆ, ਪਰ ਗੁਰਚਰਨ ਰੋਹਬ ਵਿੱਚ ਸੀ, ਮਾਂ ਨੂੰ ਕੁਝ ਪਤਾ ਨਹੀਂ ਸੀ ਪਤਾ ਕੀ ਕੀ ਹੋਇਆ। ਉਹਨੇ ਸੋਚਿਆ ਕਿ ਸੁਖਵੀਰ ਦਾ ਉਹਨੂੰ ਪਤਾ ਲੱਗ ਗਿਆ ਹੋਣਾ। ਉਹ ਕਹਿਣ ਲੱਗੀ, ਕੋਈ ਨਾ, ਕੋਈ ਨਾ, ਜੋ ਹੋਣਾ ਸੀ ਹੋ ਗਿਆ, ਹੁਣ ਮੇਰੀ ਧੀ ਨੂੰ ਬਖਸ਼ ਦਿਓ। ਪਰ ਗੁਰਚਰਨ ਸਿੰਘ ਬੋਲਿਆ, ਉਹ ਵੇਖ ਲਾ, ਮੈਨੂੰ ਕਹਿੰਦਾ ਤੇਰੀ ਧੀ ਦਾ ਸਾਕ ਮੇਰੇ ਭਾਣਜੇ ਨੂੰ ਕਰ ਦੇ। ਕੰਜਰ ਕਿਸੇ ਥਾਂ ਦਾ, ਮੈਂ ਆਪਦੀ ਲਾਡਲੀ ਲਾਡਾਂ ਨਾਲ ਪਾਲੀ ਧੀ ਨੂੰ ਉੱਥੇ ਵਿਆਹੂੰ। ਮਾਂ ਨੇ ਡੂੰਘਾ ਸਾਹ ਲਿਆ, ਪਾਣੀ ਪਿਆਇਆ ਤੇ ਬੈਠ ਗਈ। ਮਾਂ ਨੂੰ ਵੀ ਪਤਾ ਸੀ ਕਿ ਅਸੀਂ ਆਪਦੀ ਧੀ ਦਾ ਵਿਆਹ ਉੱਥੇ ਕਿਵੇਂ ਕਰ ਸਕਦੇ ਹਾਂ। ਦਿਨੋਂ ਦਿਨ ਸੁਖਵੀਰ ਦੀ ਸਿਹਤ ਘਟਦੀ ਜਾਂਦੀ ਸੀ ਤੇ ਰੋ ਰੋ ਕੇ ਉਹਦਾ ਬੁਰਾ ਹਾਲ ਸੀ। ਅੱਖਾਂ ਦੇ ਆਲੇ ਦੁਆਲੇ ਕਾਲੇ ਘੇਰੇ ਪੈ ਗਏ ਸੀ। ਕਿੰਨੇ ਡਾਕਟਰਾਂ ਨੂੰ ਸੂਬੇਦਾਰ ਗੁਰਚਰਨ ਸਿੰਘ ਨੇ ਵਿਖਾਇਆ ਸੀ, ਪਰ ਪਤਾ ਹੀ ਨਹੀਂ ਸੀ ਲੱਗ ਰਿਹਾ ਕੀ ਹੋਇਆ। ਮਾਂ ਪਿਓ ਧੀ ਦੇ ਦੁੱਖ ਤੋਂ ਡਾਢੇ ਦੁਖੀ ਸੀ। ਵਿਚਲੀ ਗੱਲ ਗੁਰਚਰਨ ਸਿੰਘ ਨੂੰ ਪਤਾ ਨਹੀਂ ਸੀ। ਉਹ ਸੁਖਵੀਰ ਨੂੰ ਪੁੱਛਦਾ, ਪੁੱਤ, ਜੇ ਕੋਈ ਗੱਲ ਹੈ ਤਾਂ ਦੱਸ ਤਾਂ ਸਹੀ, ਅਸੀਂ ਤੇਰੀਆਂ ਸਾਰੀਆਂ ਗੱਲਾਂ ਮੰਨਾਂਗੇ, ਪਰ ਪੁੱਤ ਇਉਂ ਨਾ ਤੂੰ ਪਿਆ ਕਰ। ਆਪਦੇ ਪਿਓ ਨੂੰ ਵੇਖ ਸੁਖਵੀਰ ਦਾ ਦਿਲ ਭਰ ਆਉਂਦਾ। ਹੁਣ ਉਹ ਰੋਣੋਂ ਚੁੱਪ ਨਾ ਕਰਦੀ। ਆਪਦੀ ਗਲਤੀ 'ਤੇ ਉਹਨੂੰ ਇੰਨਾ ਪਛਤਾਵਾ ਸੀ, ਉਹ ਜਾਣਦੀ ਸੀ। ਆਖਿਰ ਰਿਸ਼ਤੇਦਾਰ ਕਹਿਣ ਲੱਗੇ ਕਿ ਇਹਦਾ ਵਿਆਹ ਕਰ ਦਿਓ, ਹੋ ਸਕਦਾ ਠੀਕ ਹੋ ਜੇ। ਹੁਣ ਤਾਂ ਸੁਖਵੀਰ ਨੇ ਰੋਟੀ ਨਾ ਮਾਤਰ ਕਰ ਦਿੱਤੀ ਸੀ। ਕਦੇ ਰੋਟੀ ਦਾ ਟੁੱਕ ਖਾ ਲੈਂਦੀ, ਕਦੇ ਮੂੰਹ 'ਚ ਬੁਰਕੀ ਵੀ ਨਾ ਪਾਉਂਦੀ। ਕੁਝ ਨਾ ਕੁਝ ਖਾਣ ਪੀਣ ਕਾਰਨ ਸਰੀਰ ਅੰਦਰ ਗਰਮੀ ਪੈ ਗਈ ਸੀ। ਸੁਖਵੀਰ ਨੂੰ ਪੀਲੀਆ ਹੋ ਗਿਆ। ਪੀਲੀਏ ਦੀ ਦੇਸੀ ਦਵਾਈ ਲਈ ਹੌਲੀ ਹੌਲੀ ਉਹ ਠੀਕ ਤਾਂ ਹੋ ਗਿਆ, ਪਰ ਗਲਗਲ ਵਰਗੀ ਸੁਖਵੀਰ ਜਿਵੇਂ ਕਿਸੇ ਦੀ ਕਰੜੀ ਨਜ਼ਰੀਂ ਚੜ੍ਹ ਗਈ ਹੋਵੇ। ਪਿਓ ਚਾਹੁੰਦਾ ਸੀ ਕਿ ਮੇਰੀ ਧੀ ਸਰਕਾਰੀ ਨੌਕਰੀ ਲੱਗੇ, ਪਰ ਹੁਣ ਉਹ ਚਾਹੁੰਦਾ ਸੀ ਕਿ ਮੇਰੀ ਧੀ ਠੀਕ ਹੋ ਜੇ ਬਸ। ਧੀਆਂ ਦੇ ਦੁੱਖ ਬਹੁਤ ਹੁੰਦੇ ਆ। ਬਾਪ ਸਾਰੀ ਉਮਰ ਇਹ ਧੀਆਂ ਦੇ ਚੰਗੇ ਭਵਿੱਖ ਦੀ ਕਾਮਨਾ ਕਰਦੇ ਆ। ਧੀ ਦਾ ਦੁੱਖ ਝੱਲਣਾ ਬਹੁਤ ਔਖਾ ਹੁੰਦਾ। ਆਖਰ ਗੁਰਚਰਨ ਨੇ ਸੁਖਵੀਰ ਵਾਸਤੇ ਰਿਸ਼ਤਾ ਵੇਖਣਾ ਸ਼ੁਰੂ ਕਰਤਾ। ਉਹ ਬਹੁਤ ਥਾਈਂ ਪੜਚੋਲ ਕਰਦਾ, ਪਰ ਸਾਢੂ ਹਰ ਥਾਂ ਭਾਨੀ ਮਾਰ ਦਿੰਦਾ। ਪਤਾ ਨਹੀਂ ਉਹਨੂੰ ਕਿੱਥੋਂ ਕਨਸੋ ਮਿਲਦੀ ਕਿ ਅੱਜ ਸੂਬੇਦਾਰ ਰਿਸ਼ਤਾ ਵੇਖਣ ਗਿਆ ਤੇ ਕਿੱਥੇ ਵੇਖਣ ਗਿਆ। ਆਖਰ ਕਿਤੇ ਗੱਲ ਨਾ ਬਣੀ। ਗੁਰਚਰਨ ਦੀ ਭੈਣ ਨੇ ਉਹਦਾ ਰਿਸ਼ਤਾ ਆਪਦੇ ਜੇਠ ਦੇ ਮੁੰਡੇ ਨਾਲ ਕਰਨ ਦਾ ਕਿਹਾ। ਮੁੰਡਾ ਵੀ ਸਿਆਣਾ ਸੀ, ਪੜ੍ਹਿਆ ਲਿਖਿਆ ਤੇ ਪੈਲੀ ਵੀ ਚੰਗੀ ਆਉਂਦੀ ਸੀ। ਦੂਜੀ ਗੱਲ ਇਹ ਸੀ ਕਿ ਘਰ ਦੀ ਗੱਲ ਵੀ ਸੁਖਵੀਰ ਕੋਲ ਉਹਦੀ ਭੂਆ ਜੋ ਸੀ, ਗੁਰਚਰਨ ਸਿੰਘ ਵੀ ਹੁਣ ਹਾਰ ਗਿਆ ਸੀ। ਉਹਨੇ ਸੋਚਿਆ, ਹੁਣ ਹੋਰ ਕੋਈ ਹੀਲਾ ਨਹੀਂ। ਉਹ ਮੁੰਡਾ ਵੇਖਣ ਚਲਿਆ ਗਿਆ। ਸਭ ਠੀਕ ਠਾਕ ਸੀ ਤੇ ਸ਼ਗਨ ਦਾ ਦਿਨ ਬੰਨ੍ਹ ਲਿਆ। ਬਾਕੀ ਅਗਲੇ ਭਾਗ 'ਚ। ਹਾਂਜੀ ਦੋਸਤੋ, ਅਣਵਿਆਹੀ ਮਾਂ ਦੀ ਅਗਲੀ ਕਹਾਣੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਲਾਈਕ ਤੇ ਸ਼ੇਅਰ ਵੀ ਕਰ ਸਕਦੇ ਹੋ ਤਾਂ ਕਿ ਤੁਹਾਨੂੰ ਅਗਲੇ ਭਾਗ ਦਾ ਨੋਟੀਫਿਕੇਸ਼ਨ ਮਿਲ ਸਕੇ। ਬੈਲ ਆਈਕਨ ਜ਼ਰੂਰ ਦਬਾ ਦੇਣਾ ਜੀ। ਮਿਲਦੇ ਹਾਂ ਅਗਲੇ ਭਾਗ ਵਿੱਚ। ਰੱਬ ਰਾਖਾ।